ਓਏ ਹਾਂ ਓਏ।
ਚੱਲ ਇਹਨੇ ਚਾਹ ਚੂ ਤਾਂ ਪਿਆ ਦੇ ਕੰਜਰਾਂ ਦੀ, ਤੂੰ ਤਾਂ ਹੋਰ ਹੀ ਗੱਲਾਂ ਕਰਨ ਬਹਿ ਗਈ।
ਲੈ ਮੇਰੇ ਸਾਲੇ ਦਾ ਕਿੱਥੋਂ ਪਤਾ ਲੱਗ ਗਿਆ ਇਹਨੂੰ? ਇਹ ਤਾਂ ਪਹਿਲੀ ਮਾਣ ਨਹੀਂ ਸੀ, ਹੁਣ ਆਜੂ ਦੇਖੀ ਫਣਜਾ ਚੱਕ ਕੇ। ਮੇਰੇ ਸਾਲੇ ਦੀ ਨੇ ਕਿੱਥੇ ਪੀਤਾ ਲਹੂ। ਲੈ ਮੇਰੇ ਸਾਲੇ ਦੇ ਨੇ ਉਰੇ ਖੜਾ ਰੱਖਿਆ ਆ ਪਾ ਕੇ ਪਾਣੀ ਇਹ ਚ ਵੀ ਤੁਸੀਂ ਲੈ ਜਾਓ ਕਿਸਾਨ ਅੰਦੋਲਨ ਤੇ। ਮੇਰਾ ਸਾਲਾ ਬੈਠਾ ਰਹਿੰਦਾ ਸਾਰਾ ਦਿਨ ਜਨਾਨੀ ਦੇ ਗੋਡੇ ਨਾਲ ਗੋਡਾ ਲਾ ਕੇ। ਇਹਦਾ ਮੈਨੂੰ ਇਹ ਕਰਨਾ ਪਊ ਕੁਛ, ਮੈਨੂੰ ਇਹ ਜਾਣਾ ਪਊ ਇਹਦਾ ਸੰਘਰਸ਼ ਤੇ। ਇਹ ਨਹੀਂ ਮੇਰੇ ਸਾਲੇ ਹਿਲਦੇ ਘਰੋਂ। ਵੀ ਦੱਸ ਲੈ ਹੈ, ਵੀ ਦੱਸ ਵੀ ਤੁਸੀਂ ਇਹਦੀ ਸੈਲਫ ਮਾਰੋ, ਭਰਾ ਕੇ ਬਾਣੀਏ ਦੇ ਪੰਪ ਤੋਂ ਟੈਂਕੀ ਖਿੱਚ ਦੋ ਮੇਰੇ ਸਾਲੇ ਦੇ ਨੂੰ ਉਧਰ ਖਨੌਰੀ ਬਾਰਡਰ ਕਣੀ ਹੈ। ਵੀ ਮੇਰੇ ਸਾਲੇ ਦੇ ਉੱਥੇ ਮਾਵਾਂ ਦੇ ਪੁੱਤ ਮਰੀ ਜਾਂਦੇ, ਖੂੰਟੇ ਨੂੰ ਕਿੱਥੇ ਇੱਥੇ ਅੜਾ ਲੈਂਦੇ ਆ ਕੋਈ ਛੱਤ ਨਹੀਂ ਓਏ। ਆ ਉਰੇ ਚੱਲ ਬਈ।
ਹੈਲੋ, ਇਧਰ ਆ, ਉਰੇ ਆ, ਇਧਰ ਆ ਥੱਲੇ।
ਹਾਂ। ਕਿਉਂ ਆ ਥੱਲੇ?
ਤੂੰ ਥੱਲੇ ਆ ਇਧਰ।
ਕਾਹਤੋਂ?
ਉਹ ਤੈਨੂੰ ਮੈਂ ਫੇਰ ਦੱਸੂ, ਪਹਿਲਾਂ ਥੱਲੇ ਉਤਰ।
ਕਾਹਤੋਂ?
ਲਿਖ ਕੇ ਦੇਵਾਂ ਹੁਣ ਕਾਹਤੋਂ? ਇਧਰ ਆ ਥੱਲੇ ਪਹਿਲਾਂ।
ਮੈਂ ਨਹੀਂ ਆਉਂਦਾ ਥੱਲੇ, ਮੈਂ ਤਾਂ ਉੱਥੇ ਜਾਣਾ ਟਿੱਕਰੀ ਬਾਰਡਰ ਤੇ, ਉੱਥੇ ਖਨੌਰੀ ਬਾਰਡਰ ਤੇ।
ਕੋਈ ਨਾ, ਵਗ ਜੀ ਵਗ ਜੀ।
ਹਾਂ।
ਝੰਡਾ ਮੈਂ ਤਾਂ ਹੀ ਲਾਇਆ ਸੀ ਮੂਹਰੇ ਵੀ ਤੈਨੂੰ ਉੱਥੇ ਹੀ ਭੇਜੂੰਗੀ, ਇੱਕ ਵਾਰੀ ਥੱਲੇ ਤਾਂ
ਆ ਜਾਣਾ ਥੱਲੇ। ਐਂ ਕਿ ਤੂੰ ਡਾਂਗ ਮਾਰੇਂਗੀ ਮੇਰੇ? ਪਰਾਂ ਹੋ ਮੜਾ, ਮੈਨੂੰ ਬੁੜੀਆਂ ਤੋਂ ਅਲਰਜੀ ਐ, ਪਰਾਂ ਨੂੰ ਹੋ, ਮੁਸਕ ਮਾਰਦੀ ਐ ਮਣ ਮਣ।
ਦੇਖਦਾ ਬੋਲਦੇ ਨੂੰ ਤਾਂ ਨੀ ਸ਼ਰਮ ਆਉਂਦੀ ਆ? ਤੇਰੀ ਬੁੱਥੀ ਬਾਹਲੀ ਚਹਿਕਦੀ ਐ, ਅਕੇ ਮੁਸ਼ਕ ਆਉਂਦੀ ਐ ਨਾ, ਉਹ ਚੋਂ ਖੁਸ਼ਬੂ ਆਉਂਦੀ ਤੀ ਜਿਹਦੇ ਮੂੰਹ 'ਚ ਲੱਡੂ ਪਾਉਂਦਾ ਤੀ। ਤੂੰ ਥੱਲੇ ਉੱਤਰ ਕੇ ਰਾਂ, ਦੱਸਦੀ ਆ ਤੈਨੂੰ ਸਮਾਰ ਕੇ।
ਲੱਡੂ ਲੱਡੂ ਲਾ ਰੱਖੀ ਐ, ਫਿਰ ਕੀ ਹੋ ਗਿਆ ਜੇ ਇੱਕ ਲੱਡੂ ਖਵਾਤਾ? ਭਰਜਾਈ ਤੀ ਮੇਰੀ।
ਵੇ ਤਾਂ ਹੀ ਕਹਿਨੀ ਆ ਵੀ ਤੈਨੂੰ ਤੀਵਿਆਂ ਤੋਂ ਅਲਰਜੀ ਐ, ਤੂੰ ਭਰਜਾਈ ਦੇ ਲਵੇ ਕਿਵੇਂ ਲੱਗ ਗਿਆ?
ਹਾਂ। ਹਾਂ।
ਐਂ ਕਹਿਨੀ ਆ ਤੈਨੂੰ ਮੈਂ।
ਕਿਵੇਂ ਲੱਗ ਗਿਆ? ਨਾਲੇ ਹੋਰ ਲੱਗ ਗਿਆ, ਉਹ ਤਾਂ ਸੈਂਟ ਲਾ ਕੇ ਰੱਖਦੀ ਆ ਉਹ ਮੁਸਕ ਜੀ ਵਾਲਾ, ਤੂੰ ਨਹਾਉਂਦੀ ਨਹੀਂ ਪੰਜ ਪੰਜ ਦਿਨ।
ਹਾਂ। ਅੱਛਾ ਅੱਛਾ, ਤੂੰ ਤਾਂ ਤੜਕੀ ਪੰਜ ਸਨਾਨਾ ਕਰਕੇ ਵਗ ਜਾਣਾ ਹਨਾ।
ਹਾਂ। ਹਾਂ ਹਾਂ।
ਕਮਾਲ ਹੋਈ ਪਈ ਐ ਤੇਰੇ ਭਾ ਦੀ ਜਮੀ। ਸ਼ਰਮ ਕਰ ਲੈ ਮਾੜੀ ਮੋਟੀ, ਛੱਡੀ ਨਾ ਸਾਨੂੰ ਸਰੀਕਾ ਕਬੀਲੇ ਚ ਮੂੰਹ ਦਿਖਾਉਣ ਜੋਗੇ, ਚੰਗਾ?
ਕਿਉਂ ਐ ਕਿ ਮੈਂ ਕਿਸੇ ਨੂੰ ਕੱਢ ਕੇ ਲਿਆਇਆ?
ਹਾਂ।
ਹਾਂ।
ਲੈ ਜਾਏਗਾ, ਅੱਜ ਤਾਂ ਮੂੰਹ 'ਚ ਬੁਰਕੀਆਂ ਪਾਉਣਾ, ਨਾਲ ਵੀ ਲੈ ਜਾਏਗਾ ਚੜਾ ਕੇ ਕਦੇ ਨਾ ਕਦੇ, ਸਾਨੂੰ ਕੀ ਦੱਸੇਗਾ ਤੂੰ?
ਇਹ ਜੇ ਤੇਰੇ ਆਹੀ ਹਾਲ ਰਹੇ ਨਾ, ਆਹੀ ਹਾਲ ਰਹੇ, ਬਾਲੂੰਗਾ ਹਿੱਕ ਤੇ ਦੀਵਾ। ਮੈਥੋਂ ਕਿਉਂ ਹਿੱਕ ਤੇ ਦੀਵਾ ਬਲਾਉਂਗੇ ਤੁਸੀਂ? ਮੈਂ ਤਾਂ ਕਹਿਣਾ ਵੀ ਥੋੜੀ ਜੀ ਜ਼ਮੀਨ ਹੈ, ਚੱਲ ਕੋਈ ਗੱਲ ਨਹੀਂ ਵੱਡੇ ਕੋਲੇ ਰਹਿ ਜੂ, ਪਰ ਤੂੰ ਨਹੀਂ ਰਹਿਣ ਦਿੰਦੀ।
ਸਾਨੂੰ ਤਾਂ ਤੇਰੀ ਇਹੋ ਜਿਹੀ ਛੜੇ ਮਲੰਗ ਦੀ ਜ਼ਮੀਨ ਦੀ ਲੋੜ ਨਹੀਂ ਹੈਗੀ।
ਨਾ।
ਹਿੱਕ ਤੇ ਦੀਵਾ ਬਾਲ, ਜਿੱਥੇ ਮਰਜ਼ੀ ਦੀਵਾ ਬਾਲ, ਚੁੱਪ ਕਰਕੇ ਘਰੇ ਬਹਿ ਜਾ, ਨਹੀਂ ਲੈ ਕੇ ਨਾ ਸਪਰੇਅ ਵਾਲਾ ਪੰਪ ਜਾ ਸਾਰੇ ਛਿੜਕਾਓ ਕਰ ਦੂੰ।
ਹਾਂ। ਮੇਰਾ 3.5 ਲੱਖ ਲੱਗਿਆ ਸੀ। ਜੇ ਮੇਰੇ ਸਾਲਿਓ 855 ਦੇ ਲਵੇ ਲਾ ਕੇ ਲੱਤਾਂ ਤੋੜ ਦੂੰ ਤੁਹਾਡੀਆਂ, ਜੱਟ ਦਾ ਇਹ।
ਕਿਉਂ ਜੱਟ ਜੇਬ ਚੋਂ ਪੈਸੇ ਲਾ ਕੇ ਲਿਆਇਆ ਤੀ ਤੈਨੂੰ 3.5 ਲੱਖ ਦਾ ਟਰੈਕਟਰ ਵੀ ਆੜਤੀਏ ਤੋਂ ਪੈਸੇ ਲਿਆ ਕੇ ਦਿੱਤੇ ਤੀ। ਤੈਨੂੰ ਤਾਂ ਵੱਡੇ ਸਰਦਾਰ ਨੂੰ ਆੜਤੀਏ ਨੇ ਵੀ ਜਵਾਬ ਦਿੱਤਾ ਤੀ, ਪਤਾ ਤੈਨੂੰ ਤੇਰੀਆਂ ਕਰਤੂਤਾਂ ਦਾ ਵੀ ਕਿਸੇ ਤੀਵੀਂ ਨੂੰ ਪੈਸੇ ਦੇਣੇ ਹੋਣੇ।
ਇਹ ਮੇਰੀ ਗੱਲ ਸੁਣ ਲੈ, ਜੇ ਅੱਜ ਤੱਕ ਕਿਸੇ ਤੀਵੀਆਂ ਨੂੰ ਖਵਾਉਣਾ ਹੁੰਦਾ ਨਾ, ਸਾਰਾ ਘਰ ਖਵਾਉਣ ਦਾ ਕਬੀਲਦਾਰੀ ਤੇਰੇ ਖਸਮ ਦੇ ਹੱਥੇ ਦੀ ਪਹਿਲਾਂ।
ਵੀ ਵਧੀਆ ਮੇਰੇ ਖਸਮ ਦੇ ਹੱਥ ਦੀ, ਤਾਂ ਹੀ ਕੁਛ ਨਾ ਕੁਛ ਬਚ ਗਿਆ।
ਹਾਂ ਹਾਂ। ਇਹ ਮੇਰੇ ਕਹਿਣਾ, ਮੇਰੇ ਹੱਥ ਦੀ ਪਹਿਲਾਂ ਕਬੀਲਦਾਰੀ ਮੇਰੇ ਸਾਲੇ ਦੀ ਸੁੱਡਾ।
ਆ
ਵਗ ਜਾ ਅੰਦਰ, ਮੈਂ ਤਾਂ ਉੱਥੇ ਜਾਣਾ ਖਨੌਰੀ ਬਾਰਡਰ ਤੇ।
ਕਿਤੇ ਨਹੀਂ ਜਾਣਾ ਜਿੰਨਾ ਚਿਰ ਉਹ ਘਰੇ ਨਹੀਂ ਆਉਂਦਾ ਨਾ।
ਹਾਂ, ਮੈਂ ਤਾਂ ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਉੱਥੇ ਮਾਮਾ ਦੇ ਪੁੱਤ ਮਰੀ ਜਾਂਦੇ ਨੇ, ਤੈਨੂੰ ਕੀ ਹੈ?
ਚੱਲ ਉਧਰ ਚੱਲ। ਮੇਰੀ ਤੈਨੂੰ ਕੋਈ ਨਹੀਂ ਇੱਥੇ ਰੱਖਦਾ, ਮੈਂ ਤਾਂ ਆਪ ਕਹਿੰਦੀ ਵਗ ਜਾ, ਵਗ ਜਾ ਪਰੇ, ਤੇਰੀ ਕਟੇ ਰਾਤ।
ਹੈ ਹਾਂ ਹਾਂ ਹਾਂ, ਜਾਊਂ ਫਿਰ ਟਰੈਕਟਰ ਲੈ ਕੇ ਜਾਊਂਗਾ।
ਹਾਂ, ਮੈਂ ਤਾਂ ਕਹਿੰਦੀ ਤੇਰੇ ਤਾਂ ਡਿੱਗੇ ਬੰਬ।
ਹਾਂ ਹਾਂ ਹਾਂ, ਤੇਰੇ ਨਾਲ ਡਿੱਗ ਜੇ, ਤੇਰੇ ਘਰੇ ਪਈ ਦੇ ਡਿੱਗ ਜੇ।
ਹਾਂ
ਨਹੀਂ ਨਹੀਂ, ਤੇਰੇ ਘਰੇ ਪਈ ਦੇ ਡਿੱਗ ਜੇ ਬੰਬ।
ਵੇ ਤੇਰੇ ਡਿਗੇ, ਤੇਰੇ ਡਿਗੇ, ਤੇਰਾ ਮੈਂ ਤਾਂ ਕਹਿੰਦੀ ਹਾਂ ਮੁੜ ਕੇ ਕੋਈ ਹੱਡੀ ਪਸਲੀ ਵੀ ਨਾ ਥਿਆਵੇ ਇਹ ਜਿਹੀ।
ਹਾਂ ਹਾਂ, ਮੇਰੀ ਗੱਲ ਸੁਣ ਲੈ, ਮੈਂ ਬਹੁਤ ਕੱਬਾਂ, ਮੈਂ ਬਹੁਤ ਕੱਬਾਂ, ਤੈਨੂੰ ਮੈਂ ਦੱਸਤੀ ਗੱਲ। ਹਾਂ ਹਾਂ
ਅੱਛਾ ਨਾ, ਮੈਂ ਕਿਹੜਾ ਫਿਰ ਜਲੇਬੀ ਵਾਂਗੂ ਸਿੱਧੀ ਆ, ਮੇਰੇ ਚ ਵੀ ਵਿੰਗ ਵਾਲ ਬਥੇਰੇ ਨੇ।
ਹਾਂ
ਜਦੋਂ ਤੂੰ ਕੱਬਾਂਗਾ ਕਿਤੇ ਹੋਰ ਫਿਰਦਾ ਮੈਂ।
ਹਾਂ, ਬਿੰਗ ਬਾਲ ਲੈਂਦੇ ਜਾ ਮੇਰੇ ਸਾਲੇ ਦੀ ਸੁੱਟ।
ਚਲੋ ਉਧਰ, ਲੋੜ ਨਹੀਂ ਹੈਗੀ ਟਰੈਕਟਰ ਤੇ ਹੱਥ ਲਾਉਣ ਦੀ।
ਮੇਰੀ ਗੱਲ ਸੁਣ ਲੈ, ਟਰੈਕਟਰ ਨੂੰ ਨਾ ਮਾੜਾ ਕਹੀਂ, ਜੱਟ ਦਾ ਪੁੱਤ ਹੈ, ਮੈਂ ਹੀ ਲੈ ਕੇ ਜਾਊਂ ਇਹ ਤਾਂ। ਤੂੰ ਵਗ ਜਾ, ਪੰਪ ਤੋਂ ਟੈਂਕੀ ਭਰਾ ਕੇ ਬਸ ਖਨੌਰੀ ਨੂੰ ਖਿੱਚ ਦੇਣਾ। ਆਹ ਸਪਰੇਅ ਵਾਲੇ ਢੋਲ ਨਾਲੇ ਭਜਾਉਣੇ ਨੇ ਬੰਪ, ਨਹੀਂ ਤੈਨੂੰ ਕੀ ਲੱਖਣਾ, ਵਗ ਜਾ ਉਰੋਂ।
ਵੇ ਜਾਣਦੀ ਆ ਤੂੰ ਕਿਹੜੇ ਬੰਬ ਵਜਾਉਣ ਨੂੰ ਨਹੀਂ, ਤੂੰ ਤਾਂ ਬੰਬ ਵਜਾਉਣ ਨੂੰ ਫਿਰਦਾ ਹੈ।
ਹਾਂ
ਸਭ ਜਾਣਦੀ ਆ ਤੇਰੀਆਂ ਕਰਤੂਤਾਂ ਮਲੰਗ ਦੀਆਂ ਮੈਂ।
ਹਾਂ, ਵਜਾਉਣ ਨੂੰ ਫਿਰਦਾ ਹੈ। ਹਾਂ, ਕਰਤੂਤਾਂ ਨਾਲੇ ਹੋਰ ਚੜ ਜਾਨੀ ਉਰੇ ਕਰਤੂਤਾਂ ਤੇ, ਵਗ ਜਾ।
ਹਾਂ,
ਨਹੀਂ ਜਿੱਦੇ ਦੀ ਘਰੇ ਆਈਆਂ ਪੁੱਠ ਪੈਰੀਏ, ਸਾਰਾ ਘਰ ਮੁੱਦਾ ਮਾਰ ਕੇ ਰੱਖਤਾ ਮੇਰੇ ਸਾਲੇ ਦੀ ਨੇ। ਪਹਿਲਾਂ ਅਸੀਂ ਦੋਨੇ ਭਾਈ ਤੀ, ਐਨੀ ਕਮਾਈ ਕਰਦੇ ਹੁੰਦੇ ਤੀ, ਲੋਕ ਸਿਫਤਾਂ ਕਰਦੇ ਤੀ।
ਕੀ ਅੰਤ ਹੈ ਕਮਾਈ ਦਾ, ਜਾਣਦੀ ਆ ਤੇਰੀਆਂ ਕਿਹੜੀਆਂ ਕਮਾਈਆਂ ਕਰੀਆਂ ਹੋਈਆਂ ਨੇ।
ਹਾਂ
ਕਦੇ ਪਹਿਲੇ ਵਿਹੜੇ ਵਗ ਜਾਂਦਾ ਕਿਸੇ ਲਵੇ, ਕਦੇ ਉਰਲੇ ਵਿਹੜੇ ਵਗ ਜਾਂਦਾ।
ਹਾਂ,
ਆਹ ਕਮਾਈਆਂ ਨੇ ਤੇਰੀਆਂ।
ਨਹੀਂ ਫਿਰ ਬਣੀ ਹੋਈ ਆ, ਜੇ ਲੋਕ ਬੁਲਾਉਂਦੇ ਨੇ, ਪਿਆਰ ਕਰਦੇ ਨੇ ਤਾਂ ਜਾਂਦੇ ਆ, ਹੋਰ ਕੀ ਤੈਨੂੰ ਬੁਲਾਉਣਗੇ ਮੇਰੇ ਸਾਲੇ ਦੀ ਸੁੱਡਲ ਨੂੰ।
ਹਾਂ ਹਾਂ, ਤੇਰੀ ਬਣੀ ਹੋਈ, ਤੈਨੂੰ ਤਾਂ ਕੋਈ ਘਰੇ ਨਹੀਂ ਵੜਨ ਦਿੰਦਾ ਛੜੇ ਮਲੰਗ ਨੂੰ।
ਹਾਂ ਹਾਂ ਹਾਂ, ਘਰ ਨਹੀਂ ਘਰੇ ਨਹੀਂ ਵੜਨ ਦਿੰਦਾ।
ਤੇਰੀ ਬਣੀ ਹੋਈ ਜਾਣਦੀ ਆ ਮੈਂ ਤੈਨੂੰ।
ਆਹੋ, ਨਹੀਂ ਮੈਂ ਤਾਂ ਜਿਹਦੇ ਮਰਜ਼ੀ ਚੁੱਲ੍ਹੇ ਤੇ ਜਾ ਕੇ ਰੋਟੀ ਖਾ ਲਾਂ। ਹਾਂ, ਮਾਰਦੀਆਂ ਗੱਲਾਂ ਘਰ ਦਾ।
ਅੱਛਾ, ਚੁੱਲ੍ਹੇ ਤੇ ਤੈਨੂੰ ਚੜਨ ਕੌਣ ਦਿੰਦਾ ਚੁੱਲ੍ਹੇ ਤੇ?
ਹਾਂ ਹਾਂ
ਜਿਹੇ ਜਿਹਾ ਤੂੰ ਜਾਣਾ ਨਾ, ਜਿਹੜਾ ਜਿਹੇ ਜਿਹਾ ਤੂੰ ਐ ਲੰਡਾ ਲੁੱਚਾ, ਉਹੇ ਜਿਹੇ ਗਾਹਾਂ ਉਹਨੇ।
ਹਾਂ, ਕੋਈ ਲੰਡੇ ਲੁੱਚੇ ਨਹੀਂ, ਮੇਰੇ ਸਾਲੇ ਦੀ ਤੇ ਨਾ ਖੁੰਡਾ ਮਾਰੂੰਗਾ।
ਹਾਂ,
ਹਾਂ, ਜੁੱਤੀ ਕੱਢ ਲੇਗੀ ਤੂੰ ਨਾਲੇ ਹੋਰ।
ਜੁੱਤੀ ਕੱਢ ਲੂੰ ਜਾਂ ਪੱਟ ਕੱਟ ਬੋਲਿਆ ਮੈਂ। ਹਾਂ, ਕਿਤੇ ਹੋਰ ਫਿਰਦਾ ਹਾਂ ਮੈਂ ਉਰੇ।
ਇਹ ਮੈਨੂੰ ਨਾ ਸਿਖਾਇਆ ਤੀ ਮੇਰੇ ਪਿਓ ਨੇ ਵੀ ਜਨਾਨੀਆਂ ਨਾਲ ਬਾਹਲਾ ਬੋਲਿਆ ਨਹੀਂ ਕਰਦੇ, ਇਹ ਤਾਂ ਹੁੰਦੀ ਜ਼ਬਾਨ ਦਾ ਘਰ ਨੇ। ਵਗ ਜਾ ਉਰੋਂ, ਵਗ ਜਾ, ਵਗ ਜਾ, ਮੈਂ ਨਹੀਂ ਜਾਂਦਾ, ਵਗ ਜਾ, ਵਗ ਜਾ, ਲੈ ਜਾ ਕੇ ਦਿਖਾਊਂਗਾ ਮੈਂ, ਤੂੰ ਹਟਾ ਲੇਗੀ।
ਤੂੰ ਅੰਦਰ ਅੰਦਰ ਬਹਿ ਜਾ ਕੇ, ਫਿਰ ਤੂੰ ਲਿਜਾ ਕੇ ਦਿਖਾਈ ਟਰੈਕਟਰ। ਮੈਂ ਕਰਦੀ ਆ ਤੇਰੇ ਪਤਿੰਦਰ ਨੂੰ ਕਰਦੀ ਆ ਫੋਨ, ਚੰਗਾ?
ਹਾਂ, ਤੂੰ ਹਟਾ ਲੇਗੀ।
ਹਾਂ, ਤੂੰ ਲਿਜਾਈ ਇਹਨੂੰ ਫਿਰ।
ਹਾਂ, ਕਰਦੇ ਪਤੰਦਰ ਨੂੰ ਫੋਨ, ਪਤੰਦਰ ਮੇਰਾ ਸਾਲਾ ਉਹ ਕਰ ਦੂਗਾ, ਗੋਲੀ ਮਾਰ ਦੂਗਾ ਮੇਰੇ। ਹੈ ਮੇਰੇ ਸਾਲੇ ਦੇ ਨੇ ਜਿਉਣਾ ਦੁੱਬਰ ਕਰ ਰੱਖਿਆ, ਮੇਰੀ ਜ਼ਮੀਨ ਆ ਸਾਲੇ ਅੱਡ ਕਰ ਦੋ ਮੈਨੂੰ ਤਾਂ। ਓਏ ਮੈਂ ਤਾਂ ਜਾਨਾ ਕਿ ਗੇਟ ਖੋਲਦਾ ਮੇਰੇ ਸਾਲੇ ਦੀ ਅੰਦਰ ਵੜ ਗਈ। ਆਪੇ ਖੋਲਣਾ ਪਊਗਾ ਇਹ ਤਾਂ ਮੇਰੇ ਸਾਲੇ ਦੇ, ਇਹ ਨਹੀਂ ਕਰਦੇ ਕੁਛ। ਮੁੰਡਾ ਨਾ ਰਹਿ ਜੇ ਕਿਤੇ ਬਾਹਰ ਦਾਤ ਹੋ ਜੇ। ਭੈਣ ਚੱਲ ਚਾਹ ਪੀ ਕੇ ਵਗ ਜਾਂਗੇ, ਹੁਣ ਚਾਹ ਦਾ ਟਾਈਮ ਵੀ ਹੋ ਰਿਹਾ ਨਾ, ਇੰਨਾ ਗੁੱਸਾ ਨਾ ਕਰ ਤੂੰ, ਚਾਹ ਪੀ ਲੈਂਦੇ ਆ, ਨਾਲੇ ਉਹਨੂੰ ਪੁੱਛ ਲਾਂਗੇ ਵੀ ਚੱਲੇਂਗੀ, ਮਗਰਿਆਟ ਤੇ ਬਿਠਾ ਕੇ ਲੈ ਜਾਂਗੇ, ਸਾਫ ਸੂਫ ਕਰਕੇ ਨਾ ਐਨ ਜਮਾ ਐਨ ਫੇਰ ਲੈ ਜਾਂਗੇ ਬਿਠਾ ਕੇ। ਇਹ ਚਾਹ ਕਰਦੇ ਸੁੱਟਣੇ।
ਨੀ ਲਾਰਾ ਲਾ ਕੇ ਮਿੱਤਰਾਂ ਨੂੰ ਕਾਹਤੋਂ ਆਈ ਨਾ ਮਿਲਣ ਮਟਿਆਰੇ। ਪਰ ਆਊਗੀ ਕਿੱਥੋਂ, ਗੱਲਾਂ ਤਾਂ ਕਹਿੰਦੇ ਹੋਰ ਨਾਲ ਬਣਦੀਆਂ ਫਿਰਦੀਆਂ ਨੇ। ਇਹਦੇ ਘਰ ਵਾਲਾ ਕਿਹੜਾ ਘਰੇ ਆ? ਮੇਰੇ ਸਾਲ ਕਹੀਂ ਕੋਟਲੇ ਨੂੰ ਜਾ ਕੇ ਘਰੇ ਪੁੱਛਦਾ ਹੈ ਵੀ ਲਾਈਆਂ ਮੇਰੇ ਨਾਲ, ਵਧਾਈਆਂ ਕਿਸੇ ਹੋਰ ਨਾਲ।
ਬੂ ਮੈਂ ਮਰ ਜਾ, ਆ ਜੱਗਾ ਕਿੱਧਰੋਂ ਆਂਦਾ ਤੁਰਿਆ, ਹੁਣ ਪਤਾ ਨਹੀਂ ਕੀ ਨਵਾਂ ਜੱਬ ਖੜਾ ਕਰੂਗਾ।
ਇਹ ਕੋਟ ਨੇ ਲੈ ਦੇਖ ਲੈ, ਮੈਨੂੰ ਦੇਖ ਕੇ ਸੁੰਬਰਨ ਲੱਗ ਗਈ ਹੈ।
ਨਾ ਨਾ, ਮੈਂ ਤਾਂ ਪਹਿਲਾਂ ਹੀ ਸੰਭਰੀ ਜਾਂਦੀ ਸੀ।
ਨਾ ਮੇਰੀ ਗੱਲ ਸੁਣ, ਨਹੀਂ ਤੈਂ ਤਾਂ ਬਿੰਦ ਚ ਬੈਰ ਨੇ ਬਗਾਨਾ ਕਰਕੇ ਡੇਗਤਾ ਮੈਨੂੰ, ਨਹੀਂ ਤੈਨੂੰ ਸ਼ਰਮ ਨਹੀਂ ਆਈ ਹੈ? ਉਹਦੇ ਨਾਲ ਧੱਕੇ ਖਾਂਦੀ ਫਿਰਦੀਆਂ, ਲੋਕ ਸੌ ਸੌ ਗੱਲਾਂ ਕਰਦੇ ਫਿਰਦੇ ਨੇ। ਮੈਂ ਤੈਨੂੰ ਕੀ ਨੀ ਲਿਆ ਕੇ ਦਿੱਤਾ? ਸੂਟ ਮੈਂ ਤੈਨੂੰ ਦਵਾਏ, ਝਾਂਜਰਾਂ ਮੈਂ ਤੈਨੂੰ ਦਵਾਈਆਂ ਹੈ, ਹੁਣ ਤੂੰ ਪਿਆਰ ਦੀਆਂ ਪੀਂਘਾਂ ਉਹਦੇ ਨਾਲ ਮਲੰਗ ਨਾਲ ਪਾਉਂਦੀ ਫਿਰਦੀਆਂ।
ਪਹਿਲਾਂ ਮੇਰੇ ਪੱਲੇ ਤਾਂ ਪਾ ਦੇ, ਤੂੰ ਗੱਲ ਕਿਹਦੀ ਕਰਨ ਲੱਗ ਰਿਹਾ ਇਹ? ਉਹਦੇ ਨਾਲ, ਉਹਦੇ ਨਾਲ।
ਇਹ ਉਹਦੀ ਕਰਦਾ ਛੜੂਏ ਦੀ, ਤੈਨੂੰ ਕੀ ਕਿਹੜਾ ਪਤਾ ਨਹੀਂ ਹੈਗਾ, ਸਭ ਜਾਣਦੀਆਂ ਤੂੰ, ਜਿਹੜੀਆਂ ਲੋਕਾਂ ਦੇ ਹੱਥਾਂ 'ਚ ਨੇ ਤੇਰੇ ਨੌਹਾਂ 'ਚ ਨੇ। ਹਾਂ।
ਵੇ ਪਹਿਲਾਂ ਮੈਨੂੰ ਐਂ ਦੱਸਾ, ਭੈਣ ਦਾ ਖਸਮ ਤੈਨੂੰ ਕੌਣ ਕਹਿੰਦਾ ਇਹ?
ਮੈਂ ਨਾ ਨਾ ਮੈਂ ਨਹੀਂ, ਲੋਕ ਕਹਿੰਦੇ ਨੇ, ਲੋਕ ਕਹਿੰਦੇ ਉਹ ਤਾਂ ਉਹਦੇ ਨਾਲ ਧੱਕੇ ਖਾਂਦੀ ਫਿਰਦੀ ਆ, ਕਹਿੰਦੇ ਉਹਨਾਂ ਦੀ ਗਾਟੀ ਪੈ ਗਈ ਗਾਟੀ, ਮੇਰਾ ਤਾਂ ਮਰਨ ਹੋ ਗਿਆ ਉਹਦੀ।
ਵੇ ਮਰਨਿਆ, ਤੂੰ ਕਿਉਂ ਲੋਕਾਂ ਦੇ ਪਿੱਛੇ ਲੱਗਦਾ ਹੈਗਾ? ਲੋਕ ਤਾਂ ਉਹ ਕਹਿੰਦੇ ਨੇ ਫੰਗਾਂ ਦੀਆਂ ਡਾਰਾਂ ਮਿੰਟਾਂ 'ਚ ਬਣਾ ਦਿੰਦੇ ਨੇ, ਉਹ ਸੁੱਕੀ ਵੀ ਜਲੇ ਤੇ ਗਿੱਲੀ ਵੀ ਜਲੇ। ਤੂੰ ਆਪਣਾ ਰਿਸ਼ਤਾ ਕਿਉਂ ਖਰਾਬ ਕਰਦਾ ਲੋਕਾਂ ਦੇ ਪਿੱਛੇ ਲੱਗ ਕੇ?
ਇਹ ਮੈਂ ਕਾਹਨੂੰ ਕਰਦਾ ਖਰਾਬ ਆ? ਤੂੰ ਮੈਨੂੰ ਐਂ ਦੱਸ ਹੈ, ਮੈਂ ਕਦੇ ਕੋਟ ਨੇ ਤੇਥੋਂ ਬਾਹਰ ਗਿਆ? ਮੈਂ ਤਾਂ ਤੇਥੋਂ ਬਿਨਾਂ ਪੁੱਛੇ ਉਹਦਾ ਕਹਿਣਾ ਸੁੱਸੂ ਕਰਨ ਨਹੀਂ ਗਿਆ ਕਦੇ ਹੈ। ਤੂੰ ਪਰ ਮੈਥੋਂ ਕਾਹਤੋਂ ਬਗਾਨੀ ਹੁੰਨੀ ਆ? ਕਾਹਤੋਂ ਤੂੰ ਇਹੋ ਜਿਹੇ ਕੰਮ ਕਰਦੀ ਆ?
ਮੈਂ ਕੁਛ ਨਹੀਂ ਕੀਤਾ, ਤੂੰ ਮੇਰਾ ਯਕੀਨ ਕਰ, ਤੂੰ ਲੋਕਾਂ ਦੇ ਪਿੱਛੇ ਲੱਗ ਗਿਆ।
ਹਾਂ।
ਇੱਕ ਵਾਰੀ ਤਾਂ ਮੈਨੂੰ ਆ ਕੇ ਪੁੱਛਿਆ ਵੀ ਇਹ ਗੱਲ ਕੀ ਹੈ?
ਇਹ ਪੁੱਛਾਂ ਕੀ, ਮੈਨੂੰ ਤਾਂ ਮੇਰੇ ਸਾਲਕਣੇ ਦੀ ਰੋਟੀ ਨਹੀਂ ਸਵਾਦ ਲੱਗੀ ਹੈ। ਮੈਂ ਕਿਹਾ ਮੈਂ ਤਾਂ ਉਹੀ ਫਿਰਦਾ ਰਿਹਾ ਲੈ ਗੇੜੇ ਮਾਰਦਾ, ਮੈਂ ਤਾਂ ਤੇਰੇ ਪਿੱਛੇ ਅੱਡੀਆਂ ਘਸਾਤੀਆਂ, ਜੁੱਤੀ ਮੇਰੇ ਸਾਲ ਦੀ ਤੀਜੀ ਲਿਆਂਦੀ ਤੇਰੇ ਪਿੱਛੇ ਫਰੀ ਗਿਆ, ਦੇਖ ਲਾ ਜਿੰਨਾ ਚਿਰ ਗੱਲ ਨਹੀਂ ਬਣੀ।
ਵੇ ਜੱਗਿਆ, ਇਹੀ ਜੀ ਗੱਲ ਨਹੀਂ ਹੈਗੀ, ਤੂੰ ਉਹ ਜੱਸੇ ਦੀ ਗੱਲ ਕਰਦਾ ਹੋਣਾ, ਉਹਨੂੰ ਘਰੇ ਤਾਂ ਕੋਈ ਸਿਆਣਦਾ ਨਹੀਂ ਹੈਗਾ। ਉਹਦੀ ਭਰਜਾਈ ਭਰਿੰਡ ਵਰਗੀ ਨਾ, ਉਹਨੂੰ ਗੋਡਾ ਧਰ ਕੇ, ਹਿੱਕ ਤੇ ਗੋਡਾ ਧਰ ਕੇ ਖਾ ਨਹੀਂ ਜਾਊਗੀ ਉਹਨੂੰ, ਜਿਹੇ ਜਿਹੇ ਕੰਮ ਕਰੂਗਾ ਉਹ।
ਹਾਂ ਮਲੰਗ ਹੈ ਮੇਰਾ ਸਾਲਾ ਸਿਰੇ ਦਾ ਹੈ, ਨਾ ਪਿੰਡ 'ਚ ਪੁੱਛਦਾ ਕੋਈ ਹੈ, ਨਾ ਘਰੇ ਪੁੱਛਦਾ ਕੋਈ। ਮੇਰੀ ਤਾਂ ਤੇਰੇ ਸਾਹਮਣੇ ਦੇਖ ਲੈ ਕੈਨੀ ਚੜਾਈ ਆ, ਆਸਤ ਆਸਤ ਹੁੰਦੀ ਆ ਇਲਾਕੇ 'ਚ।
ਵੇ ਉਹੀ ਤਾਂ ਤੈਨੂੰ ਮੈਂ ਕਹਿੰਦੀ ਆ, ਸਿਰੇ ਦਾ ਮਲੰਗ ਹੈ, ਉਹਦੇ ਪੱਲੇ ਨਾ ਧੱਲੇ। ਤੂੰ ਆਪ ਹੀ ਸਿਆਣਾ ਗਾ, ਮੈਂ ਉਹਦੇ ਨਾਲ ਅੱਛਾ ਗਾਟੀ ਪਾਉਂਗੀ? ਦੱਸ ਕੀ ਉਹ ਮੈਨੂੰ ਰਾਣੀ ਹਾਰ ਕਰਾ ਕੇ ਦੇਣ ਲੱਗਿਆ।
ਇਹ ਉਹ ਗੱਲ ਤਾਂ ਠੀਕ ਆ, ਮੇਰੀ ਗੱਲ ਸੁਣ ਲੈ, ਜੇ ਮੈਨੂੰ ਕਿਸੇ ਕੱਚੀ ਪਿੱਲੀ ਗੱਲ ਦਾ ਪਤਾ ਲੱਗ ਗਿਆ ਨਾ, ਤੇਰਾ ਢੂਕਣਾ ਕੁੱਟੂਗਾ, ਭਾਵੇਂ ਮੈਨੂੰ ਜੇਲ੍ਹ ਕੱਟਣੀ ਪੈ ਜੇ।
ਵੇ ਜੱਗਿਆ, ਵੇ ਇਹੀ ਜੀ ਗੱਲ ਨਹੀਂ ਹੈਗੀ ਆ, ਤੇਰੇ ਨਾਲੋਂ ਤਾਂ ਭੈੜਾ ਮੇਰੇ ਘਰ ਵਾਲਾ ਹੈਗਾ, ਮੇਰੀਆਂ ਲੱਤਾਂ ਤੋੜ ਕੇ ਮੈਨੂੰ ਘਰੇ ਨਹੀਂ ਬਿਠਾ ਦੂਗਾ, ਮੈਂ ਬਾਹਰ ਨਿਕਲਣ ਜੋਗਰੀ ਵੀ ਨਹੀਂ ਰਹਿਣੀ ਹੈਗੀ।
ਇਹ ਜੇ ਲੱਤਾਂ ਤੋੜਨ ਵਾਲਾ ਹੁੰਦਾ ਹੈ ਕੰਜਰ ਦਾ, ਤੇਰੀ ਮੇਰੇ ਨਾਲ ਕਾਹਨੂੰ ਸੈਟਿੰਗ ਹੁੰਦੀ ਹੈ? ਹੁਣ ਇੱਧਰ ਮੈਨੂੰ ਲੋਕ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਵੀ ਉਹ ਗੱਲ ਐ ਹੋ ਗਈ, ਮੇਰਾ ਤਾਂ ਕਾਲਜਾ ਘਿਰਦਾ ਹੀ ਇਹ ਗੱਲਾਂ ਸੁਣ ਕੇ।
ਫਿਰ ਹੁਣ ਆਪਾਂ ਵੀ ਹੁਣ ਤੋੜ ਦਈਏ ਫਿਰ, ਇਹਦਾ ਮਤਲਬ ਤਾਂ ਉਹ ਤੂੰ ਕਹਿੰਦਾ ਮੇਰੀ ਕਾਹਤੋਂ ਸੈਟਿੰਗ ਹੁੰਦੀ ਤੇਰੇ ਨਾਲ?
ਇਹ ਕੋੜ ਨੇ ਕਾਹਨੂੰ ਤੋੜ ਦਈਏ, ਮੈਂ ਤਾਂ ਤੈਨੂੰ ਐ ਕਹਿਣਾ ਬੰਦਾ ਹੈ ਨੀ ਕੰਮ ਦਾ, ਜੇ ਤੈਨੂੰ ਬੀਹੀ ਵਿਹੜੇ 'ਚ ਮਿਲੇ ਵੀ ਨਾ, ਆਪਦਾ ਪੱਲਾ ਖਸਰਾ ਜਿਆ ਕਰ, ਨਹੀਂ ਕੱਢ ਲਿਆ ਕਰ ਐਡਾ ਘੁੰਡਾ, ਮੇਰੇ ਸਲ ਨੂੰ ਮੂੰਹ ਨਾ ਦਿਖੀ ਬਸ।
ਆ ਤੈਨੂੰ ਕਿੱਧਰੋਂ ਨਵਾਂ ਵਹਿਮ ਪੈ ਗਿਆ? ਵੇ ਉਹ ਤਾਂ ਮੇਰਾ ਭਾਈ ਲੱਗਦਾ, ਮੈਂ ਤਾਂ ਭਾਈ ਤੋਂ ਬਿਨਾਂ ਕਦੇ ਉਹਨੂੰ ਊਂ ਹੀ ਨਹੀਂ ਬੋਲੀ ਹੈਗੀ।
ਹੂੰ।
ਹੋਰ।
ਐ ਤਾਂ ਮੈਨੂੰ ਤੇਰੇ ਤੇ ਵਿਸ਼ਵਾਸ ਹੈ ਕੋੜਨੇ, ਇਹ ਲੋਕ ਵੀ ਭੈਣ ਦੇ ਪਰੌਂਠਾ ਦੇਣੀ ਦੇ ਊਈਂ ਭਕਾਈ ਮਰੀ ਜਾਂਦੇ ਨੇ ਵੀ ਕੋਈ ਗੱਲ ਨਿਕੜੇ ਹੈ ਕਿਸੇ ਦਾ ਜਲੂਸ ਕੱਢੀਏ। ਮੈਨੂੰ ਤੇਰੇ ਵਾਲੀ ਗੱਲ 'ਚ ਦਮ ਲੱਗਦਾ, ਤੂੰ ਮੈਥੋਂ ਬਿਨਾਂ ਨਹੀਂ ਐ ਕੁਝ ਕਰ ਸਕਦੀ ਹੈ।
ਹਾਂ, ਮੈਂ ਤੇਰੇ ਤੋਂ ਬਾਹਰ ਥੋੜੀ ਆ, ਊਂ ਲੋਕਾਂ ਦੇ ਪਿੱਛੇ ਨਾ ਲੱਗਿਆ ਕਰ, ਚੰਗਾ?
ਹਾਂ। ਨਾ ਨਾ, ਠੀਕ ਆ, ਆਪਾਂ ਨਹੀਂ ਲੱਗਦੇ ਫਿਰ।
ਹਾਂ।
ਭੈਣ ਮਰਾਨ ਲੋਕ ਆ, ਜਦੋਂ ਤੂੰ ਆਪਣੇ ਨਾਲ ਸਿੱਧੀਆਂ, ਆਪਾਂ ਨੇ ਦੱਸ ਕੀ ਲੈਣਾ।
ਹਾਂ, ਬਸ ਫਿਰ ਲੋਕ ਤਾਂ ਖੂਹ ਚ ਠਿਕਣਗੇ, ਇਸੀ ਤਿਸੀ ਕਰਾਣ, ਹੈ ਨਾ?
ਹਾਂ, ਬਾ ਠੀਕ ਹੈ।
ਹਾਂ।
ਹਾਂ, ਨਾਲੇ ਮੇਰੀ ਗੱਲ ਸੁਣ ਲੈ ਹੈ, ਮੈਂ ਤਾਂ ਦੇਖ ਲੈ ਤੇਥੋਂ ਬਿਨਾਂ ਹੈ ਕਦੇ ਕਿਸੇ ਕਣੀ ਦੇਖਿਆ ਵੀ ਨਹੀਂ ਹੈਗਾ, ਇੰਨਾ ਮੋਹ ਪਿਆਰਾ ਤੇਰੇ ਨਾਲ, ਤੂੰ ਮੇਰਾ ਸਮਝ ਅੱਖ ਦੇ ਸਾਰੇ ਨੂੰ।
ਹਾਂ, ਉਹ ਤਾਂ ਹੈ, ਪਰ ਜੱਗੇ ਸੱਚੀ ਮੈਨੂੰ ਨਾ ਥੋੜੇ ਜਿਹੇ ਪੈਸਿਆਂ ਦੀ ਲੋੜ ਤੀ, ਜੇ 5000 ਦਾ ਹੀਲਾ ਕਰ ਦਿੰਦਾ।
ਇਹ 5000 ਦਾ ਹੀਲਾ 13ਵੇਂ ਮਹੀਨੇ 'ਚ ਕਿੱਥੋਂ ਹੋਊਗਾ ਹੈ? ਚੱਲ ਕੋਈ ਨਾ, ਮੈਂ ਫਿਰ ਵੀ ਮਾਰ ਕੇ ਦੇਖੂੰ ਅੰਦਰਲੀ ਜੇਬ 'ਚ ਹੱਥ, ਜੇ ਬਣਿਆ ਨਾ ਮੈਂ ਜ਼ਰੂਰ ਕਰ ਦੂੰਗਾ, ਪਰ ਤੂੰ ਮੇਰੀ ਗੱਲ ਨਾ ਚੁੰਨੀ ਦੇ ਪੱਲੇ ਬੰਨ ਲੈ, ਤੈਂ ਮੇਰੇ ਸਾਲਕਣੇ ਦੇ ਕਣੀ ਦੇਖਣਾ ਨਹੀਂ ਬਸ।
ਨਾ ਨਾ, ਤੂੰ ਬੇਫਿਕਰ ਰਹਿ ਨਾ।
ਹੂੰ।
ਇੱਕ ਪਾਸੇ ਆ ਬਿੰਦਕ ਪਹਿਲਾਂ ਤਾਂ ਤੂੰ ਕਹਿੰਦਾ ਸੀ ਤੇਰੇ ਪਿੱਛੇ ਜਾਨ ਹਾਜ਼ਰ ਹੈ, ਹੁਣ 5000 ਵੀ ਨਹੀਂ ਹੈਗਾ ਤੇਰੇ ਕੋਲੇ।
ਇਹ 5000 ਦੀ ਕੀ ਗੱਲ ਕਰਦੇ ਆ, ਊਂ ਤਾਂ ਮੇਰੀ ਜਾਨ ਵੀ ਹਾਜ਼ਰ ਆ ਤੇਰੇ ਵਾਸਤੇ, ਪਰ ਕਰਾਂ ਕੀ, ਮੇਰਾ ਸਾਲਕਣਾ 13ਵਾਂ ਮਹੀਨਾ ਚੱਲ ਰਿਹਾ, ਪੈਸੇ ਦਾ ਵਿਆਹ ਖਾਣ ਨੂੰ ਨਹੀਂ ਹੈਗਾ ਹੈ।
ਫਿਰ ਜਾਨ ਕੀ ਤੂੰ ਸਵਾਹ ਦੇ ਦੇਂਗਾ ਜਦ 5000 ਨਹੀਂ ਦੇ ਸਕਦਾ ਹੈਗਾ?
ਇਹ ਚੱਲ ਕੋਈ ਨਾ, ਜੇ ਤੂੰ ਬਾਹਲਾ ਕਰਦੀ ਆ ਮਾਰੂੰਗਾ ਮੈਂ ਅੰਦਰਲੀ ਜੇਬ 'ਚ ਹੱਥ ਆ, ਜੇ ਕੁਛ ਹੋਇਆ ਨਾ ਹਾਈ ਰੀਲ ਮੈਂ ਜ਼ਰੂਰ ਕਰੂੰਗਾ।
ਅੱਛਾ।
ਹਾਂ, ਮੈਂ ਤਾਂ ਤੈਨੂੰ ਐ ਕਹਿਤੀ ਹੈ।
ਹਾਂ, ਇੰਨਾ ਕੁ ਤਾਂ ਮੈਨੂੰ ਮਾਣ ਹੈ ਤੇਰੇ ਤੇ। ਹਾਂ।
ਚੱਲ ਇਹਨੇ ਚਾਹ ਚੂਹ ਤਾਂ ਪਿਆ ਦੇ ਕੰਜਰਾਂ ਦੀ, ਤੂੰ ਤਾਂ ਹੋਰ ਹੀ ਗੱਲਾਂ ਕਰਨ ਬਹਿ ਗਈ।
ਵੇ ਰੁੜ ਜਾਣਾ, ਜੇ ਆਹ ਸਾਡੇ ਵਾਲਾ ਆ ਗਿਆ ਨਾ, ਤੈਨੂੰ ਪਾਈ ਖੜਿਆ ਦੁੱਧ ਚ ਪੱਤੀ।
ਹਾਂ,
ਤੂੰ ਭਾਜਾ, ਕੀ ਮੰਗਦਾ ਹੈ? ਹੁਣ ਪਿਲਾ ਦੂੰ ਤੈਨੂੰ ਕੌਫੀ।
ਚੱਲ ਕੋਈ ਨਾ, ਫਿਰ ਕੱਢੀ ਟਾਈਮ ਹੈ, ਫਿਰ ਮਿਲਦੇ ਆਪਾਂ, ਮਾਰੂੰਗਾ ਕਿਹੜਾ ਮੈਂ।
ਆ ਆ ਤੂੰ 5000 ਕੱਢੀ, ਕੋਈ ਨਾ ਹੈ।
ਹਾਂ, ਕੋਈ ਨਾ ਕੋਈ ਨਾ, ਮੈਂ ਕਰਦਾ ਹੀਲਾ ਕਿਤੇ ਪਾਸੋਂ।
ਹਾਂ। ਹੇ ਰੱਬਾ, ਆ ਇਹਦੀ ਭਰਜਾਈ ਨੇ, ਭਰੰਡ ਜੀ ਨੇ ਤਾਂ ਨਾ ਸਾਰੇ ਪਿੰਡ 'ਚ ਖੌਰੂ ਪਾਤਾ। ਹੁਣ ਮੈਂ ਨਹੀਂ ਉਹਦੇ ਨਾਲ, ਜੱਸੇ ਨਾਲ ਗੱਲ ਕਰਦੀ ਹੈਗੀ, ਮੇਰੇ ਤਾਂ ਹੱਥ ਖੜੇ ਨੇ। ਨਾਲੇ ਗੱਲ ਸੱਚੀ ਇਹਦੀ, ਮਲੰਗ ਦੇ ਉਹਦੇ ਪੱਲੇ ਨਾ ਧੱਲੇ, ਮੈਨੂੰ ਕਿਹੜਾ ਰਾਣੀ ਹਾਰ ਕਰਾਈ ਖੜਾ ਉਹ। ਇਹਦੇ ਕੋਲੋਂ ਤਾਂ ਹਜੇ ਮਾੜਾ ਮੋਟਾ ਹੱਥ ਪੱਲਾ ਕੁਛ ਲੱਗੀ ਜਾਊਗਾ। ਹਾਂ, ਚੱਲ ਦੇਖਦੇ ਆਂ ਕੀ ਬਣਦਾ।
ਮੇਰੇ ਸਾਲੇ ਦੀ ਸੁੱਡਣ ਨੂੰ 50 ਵਾਰੀ ਕਹਿਤਾ ਚਾਹ ਨੂੰ, ਇੰਨਾ ਟਾਈਮ ਹੋ ਗਿਆ ਮੈਂ ਧਰਨੇ ਤੇ ਜਾਣ ਕਣੀ ਉਹ ਖੜਾ ਉੱਥੇ ਮੱਘਰ ਹੋਰੀ ਡਿੱਕੀ ਜਾਂਦੇ ਹੋਣੇ। ਇਹ ਲਿਆ ਦੇ ਸੁੱਡਲੇ ਚਾਹ। ਮੇਰੇ ਸਾਲੇ ਦਾ ਚੌਣਾ ਕਿੱਥੇ ਇਕੱਠਾ ਹੋਇਆ।
ਲੈ ਫੜ, ਜਾਨ ਨਿਕਲਦੀ ਐ, ਸਬਰ ਸੰਤੋਖ ਨਾਮ ਦੀ ਚੀਜ਼ ਹੈ ਨਹੀਂ ਕੋਈ।
ਲਿਆ ਫੜਾ। ਸਬਰ ਸੰਤੋਖ ਨਾਂ ਦੀ ਚੀਜ਼ ਨਹੀਂ ਹੈਗੀ, ਸਬਰ ਇਹ ਹੈ, ਸਬਰ ਇਹ ਹੈ ਮੇਰਾ ਤਾਂ ਰੱਬ ਬਣੀ ਉਹ ਸਬਰ ਇਹ ਹੈ ਜਿਹੜਾ ਮੈਂ ਚੁੱਪ ਰਹਿਣਾ ਬਸ।
ਹੋਰ ਤੂੰ ਚੁੱਪ ਰਹਿਣਾ, ਆਲੇ ਦੁਆਲੇ ਗੁਆਂਢੀਆਂ ਨੂੰ ਸੁਣਾ ਦੇਣਾ ਸੌ ਸੌ ਗੱਲਾਂ, ਹਲੇ ਤੂੰ ਚੁੱਪ ਰਹਿਣਾ। ਕਿਹੜਾ ਪਾਸਾ ਤੇਰਾ ਚੁੱਪ ਰਹਿਣਾ ਵਾਲਾ, ਦੱਸੀ ਮੈਨੂੰ?
ਮੇਰੀ ਗੱਲ ਸੁਣ, ਤੇਰੇ ਦਰਦ ਹੁੰਦਾ ਨਹੀਂ ਹੈ? ਮੈਂ ਇੱਕ ਚਾਹ ਦੀ ਘੁੱਟ ਪੀਣਾ ਘਰੇ, ਮੇਰੇ ਸਾਲੇ ਤੁਹਾਡੇ ਤੋਂ ਉਹ ਵੀ ਨੀ ਜਰੀ ਜਾਂਦੀ।
ਦਰਦ ਹੋਵੇ ਤੇਰੇ, ਤੈਨੂੰ ਅਟੈਕ ਹੋ ਜਾਣ ਪੁੱਤਿਆ, ਮੈਂ ਤਾਂ ਕਹਿੰਦੀ ਆ ਮੇਰੇ ਕੋਲ ਦਰਦ ਹੋਵੇ, ਕੰਜਰ ਨਾ ਹੋਵੇ ਕਿਸੇ ਥਾਂ ਦਾ।
ਹੈ ਹਾਂ, ਚੱਲ ਚੰਗਾ, ਜ਼ਬਾਨ ਨਾ ਲੜਾ, ਰੋਟੀਆਂ ਬੰਨ ਦੇ ਤੇ ਨਾਲੇ ਅੰਦਰੋਂ ਮੈਨੂੰ 5000 ਰੁਪਿਆ ਟਰੰਕ ਚੋਂ ਕੱਢ ਕੇ ਲਿਆ ਕੇ ਦੇ ਦੇ।
ਕਿਉਂ, ਕੀ ਕਰੇਗਾ ਪੈਸਿਆਂ ਦਾ?
ਇਹ ਖਨੌਰੀ ਜਾਊਂਗਾ ਬਾਰਡਰ ਤੇ ਮੇਰੇ ਸਾਲੇ ਦੀਏ।
ਵੇ ਕੰਜਰਾ, ਵੇ ਕੰਜਰਾ, ਹੌਲੀ ਰਿੰਗਲਾ ਹੌਲੀ।
ਹਾਂ।
ਮੈਨੂੰ ਉੱਚਾ ਨਹੀਂ ਸੁਣਦਾ, ਜੇ ਤੈਨੂੰ ਉੱਚਾ ਸੁਣਦਾ ਹੈ। ਵਗ ਤਾਂ ਜਾ, ਮੈਂ ਤੈਨੂੰ ਐ ਨਹੀਂ ਕਹਿੰਦੀ ਨਾ ਜਾ, ਪੈਸੇ ਵੀ ਦੇ ਦੂੰ ਘਰੇ, ਪਰ ਐਂ ਦੇਖ ਲਾ, ਉਹਦਾ ਮਗਰ ਸਪਰੇਅ ਵਾਲਾ ਉਹ ਪਾਇਆ ਪਿਆਗਾ, ਕੀ ਕਹਿੰਦੇ ਹੁੰਦੇ ਨੇ ਉਹਨੂੰ?
ਢੋਲ।
ਹਾਂ, ਢੋਲ।
ਹਾਂ।
ਸਪਰੇਅ ਕਰਨੀ ਹੈ ਖੇਤ, ਸਪਰੇਅ ਕਰਾ ਜਾ, ਫਿਰ ਵਗ ਜੀ।
ਮੇਰੀ ਗੱਲ ਸੁਣੋ, ਆ ਇਧਰੋਂ ਮੀਤੇ ਕੇ ਢੋਲ ਨਾਲ ਕਰ ਲਿਓ ਸਪਰੇ। ਇਹ ਤਾਂ ਮੈਂ ਖਨੌਰੀ ਬਾਰਡਰ ਤੇ ਲੈ ਕੇ ਜਾਊਂਗਾ, ਮੇਰੇ ਸਾਲੇ ਦੀ ਪੰਪ ਭਜਾਉਣਾ ਹੈ ਉੱਥੇ ਆਏ ਪ੍ਰੈਸ਼ਰ ਨਾਲ, ਪਾਣੀ ਨਾਲ।
ਵੇ ਜਾਣਦੇ ਵੇ।
ਹਾਂ।
ਜਾਣਦੇ ਜਾਣਦੇ, ਛੜੇ ਕਿਹੜੇ ਬੰਬ ਵਜਾਉਂਦੇ ਨੇ ਜਾਂ ਅੱਗ ਲਾਉਂਦੇ ਨੇ, ਪਤੀ ਐ ਉਹ ਮੋਦੀ ਛੜੇ ਨੇ, ਦੇਖ ਲੈ, ਉਸੇ ਦੇ ਕਰਕੇ ਤਾਂ ਐਡਾ ਸਿਆਪਾ ਹੋ ਰਿਹਾ, ਉਹ ਜਗ੍ਹਾ ਤੂੰ ਵਗ ਜਾਏਗਾ।
ਇਹ ਤਾਂ ਹੀ ਜਾਵਾਂਗੇ ਵੀ ਉਹਦੇ ਨਾਲ ਸਾਡੀ ਮੀਟਿੰਗ ਬੈਠ ਸਕੇ, ਅਸੀਂ ਉਹਨੂੰ ਦੱਸਾਂਗੇ ਵੀ ਭਾਈ ਕੋਈ ਗੱਲ ਨਹੀਂ, ਜਨਾਨੀ ਦਾ ਰੌਲਾ ਆਪਾਂ ਲਿਆਵਾਂਗੇ, ਤੂੰ ਲੋਕਾਂ ਤੇ ਕਾਹਨੂੰ ਕੱਢਦਾ ਗੁੱਸਾ।
ਵੇ ਜਾਣਦੇ ਵੇ, ਸੋਨੂੰ ਕਿਹੜੀਆਂ ਜਨਾਨੀਆਂ ਦੇਣਗੇ ਹੁਣ ਲੋਕ, ਤਪੇ ਤਾਂ ਪਏ ਨੇ, ਭਾਲਦੇ ਨੇ ਜਨਾਨੀਆਂ ਨਾਲੇ ਹੋਰ। ਨਾਲੇ ਮੈਂ ਤਾਂ ਐ ਕਹਿੰਨੀ ਆ, ਵਗ ਜੀ, ਸਪਰੇਅ ਕਰਾ ਜੀ। ਉਹਦੇ ਵੀ ਤੈਨੂੰ ਮੈਂ ਇਹੀ ਗੱਲ ਕਹੀ ਤੇ ਦੁਬਾਰੇ ਫੇਰ ਕਹਿੰਨੇ, ਜਿੰਨੇ ਦਿਨ ਮਸਲਾ ਹੱਲ ਨਹੀਂ ਹੁੰਦਾ, ਘਰੇ ਨਾ ਹੀ ਮੁੜ ਕੇ।
ਅਸੀਂ ਨਹੀਂ ਮੁੜਦੇ, ਅਸੀਂ ਨਹੀਂ ਮੁੜਦੇ, ਮੋਰਚਾ ਜਿੱਤ ਕੇ ਆਵਾਂਗੇ। ਜਦੋਂ ਮੋਦੀ ਦੇ ਗਲ ਤੇ ਗੋਡਾ ਧਰ ਲਿਆ ਫੇਰ ਇਹ ਆਵਾਂਗੇ, ਉਦੋਂ ਪਹਿਲਾਂ ਨਹੀਂ ਆਉਂਦੇ ਹੈਗੇ।
ਨਾ ਮੈਂ ਤੈਨੂੰ ਕਦੋਂ ਕਿਹਾ ਵੀ ਤੂੰ ਉਦੋਂ ਪਹਿਲਾਂ ਹੀ ਉਰੇ ਦੱਸ ਕਿ ਤੈਨੂੰ ਚੂੜੇ ਵਾਲੀ ਡੀਕਦੀ ਐ ਜਾਂ ਵੀ ਝਾਂਜਰਾਂ ਵਾਲੀ ਵਿਹੜੇ 'ਚ ਛਣ ਛਣ ਕਰਦੀ ਫਿਰਦੀ ਐ? ਮੈਂ ਤਾਂ ਤੈਨੂੰ ਆਪ ਕਹਿੰਨੀ ਆ ਵੀ ਜਿੱਤ ਕੇ ਆਈ ਮੋਰਚਾ, ਦੇਖੀ ਤੇਰਾ ਘਰੇ ਦਾ ਸਵਾਗਤ ਮੈਂ ਕਰੂੰ ਹਾਰ ਪਾ ਕੇ ਫੁੱਲਾਂ ਵਾਲੇ।
ਇਹ ਮੈਂ ਤਾਂ ਤੈਨੂੰ ਐਂ ਕਹਿਣਾ, ਤੂੰ ਆਹ ਛੱਡ ਪਰੇ, ਘਰੇ ਜਿੰਦਾ ਲਾ ਜਾਂਗੇ, ਤੂੰ ਗੈਸ ਚੁੱਲ੍ਹਾ ਜਾਂ ਵਿੱਚੇ ਧਰ ਲਈ ਟਰਾਲੀ ਦੇ, ਚੱਲ ਚੱਲੀਏ, ਟਰਾਲੀ ਪਾ ਲਾਂਗੇ ਮਗਰ।
ਵੇ ਜੇ ਘਰੇ ਕੋਈ ਘਰ ਸਾਂਭਣ ਵਾਲੀ ਹੁੰਦੀ ਨਾ, ਊਂ ਤਾਂ ਮੈਂ ਤੇਰੇ ਨਾਲ ਤੁਰਦੀ ਨਹੀਂ, ਪਰ ਅੱਜ ਮੈਂ ਪੱਕਾ ਜਾਂਦੀ, ਫਿਰ ਘਰੇ ਵੀ ਕੋਈ ਚਾਹੀਦਾ ਕੱਦਾ।
ਚੱਲ ਚੰਗਾ, ਮੇਰੇ ਸਾਰੇ ਨਵੇਂ ਕੱਪੜੇ ਪਾ ਦੇ ਵਿੱਚ ਚੰਗਾ, ਉਹ ਕੋ ਨਵਾਂ ਖੁੰਡਾ ਧਰਦੀ।
ਵੇ ਚੱਲ ਤੂੰ ਕੱਪੜਿਆਂ ਦੀ ਸੋਚ ਨਾ ਕਰ, ਕੱਪੜੇ ਤਾਂ ਮੈਂ ਤੇਰੇ ਬੈਗ 'ਚ ਨਾ ਪ੍ਰੈਸ ਕਰ ਕਰਕੇ ਪਾਉਂਗੀ, ਪਰ ਇੱਕ ਵਾਰੀ ਤੂੰ ਆਪਦੇ ਬਾਈ ਨੂੰ ਤਾਂ ਪੁੱਛ ਲੈ, ਉਹਨੂੰ ਪੁੱਛ ਲੈ ਵੀ ਟਰੈਕਟਰ ਲਿਜਾਣਾ ਹੈ ਜਾਂ ਨਹੀਂ ਲਿਜਾਣਾ।
ਉਹ ਮੇਰਾ ਸਾਲਾ ਪ੍ਰਾਈਮ ਮਿਨਿਸਟਰ ਲੱਗਿਆ ਹੈ ਉਰੇ ਹੈ। ਮੇਰੀ ਗੱਲ ਸੁਣ ਲੈ, ਮੇਰੇ ਮੁੜਕੇ ਦੇ ਪੈਸੇ ਲੱਗੇ ਨੇ ਟਰੈਕਟਰ ਤੇ, ਮੈਂ ਚਾਹੇ ਉਹਨੂੰ ਫੂਕਾਂ ਸਾਲੇ ਨੂੰ, ਸੋਨੂੰ ਕੀ?
ਵੇ ਤੈਨੂੰ ਐਂ ਕੌਣ ਕਹਿੰਦਾ ਵੀ ਤੂੰ ਨਾ ਲੈ ਕੇ ਜਾ?
ਹਾਂ।
ਐਂ ਕਹਿੰਦੀ ਆ ਵੀ ਸਪਰੇਅ ਇੱਕ ਵਾਰੀ ਕਰਕੇ ਨਾ ਆਥਣ ਨੂੰ ਤੁਰ ਜੀ ਚਾਹੇ ਘਰੋਂ, ਉਹਨੂੰ ਪੁੱਛ ਲੈ ਕੇਰਾਂ।
ਆਥਣ ਨੂੰ ਤੁਰਜੀ ਨਾਲੇ ਹੋਰ। ਚੱਲ ਚੰਗਾ, ਮੈਂ ਤਾਂ ਜਾ ਕੇ ਆਉਣਾ, ਟਰੈਕਟਰ ਲੈ ਕੇ ਬੰਦੇ ਲਿਆਉਣਾ ਇਕੱਠੇ ਕਰਕੇ, ਆਉਂਦੇ ਨੂੰ ਬੈਗ 'ਚ ਕੱਪੜੇ ਪਾ ਦੇ।
ਕੱਪੜੇ ਤਾਂ ਮੈਂ ਪਾ ਦਿੰਨੀ ਆ, ਜਿਹੜੀ ਮੈਂ ਗੱਲ ਕਹੀ ਆ ਉਹ ਤੇ ਗੌਰ ਕਰ ਲਈ।
ਇਹ ਕੋਈ ਨਾ, ਵਗ ਜਾ ਅੰਦਰ, ਮੇਰੇ ਸਾਲੇ ਦੀ ਖੁੰਡੇ ਨਾ ਖਾ ਲਈ।
ਤੂੰ ਤਾਂ ਗਾਹਾਂ ਨਾ ਟੱਪ ਜੇ, ਮੈਂ ਉਹੀ ਚੁੱਪ ਕਰ ਜਾਨੀ ਆਂ, ਲੋਕਾਂ ਦੀ ਸ਼ਰਮ ਨੂੰ ਊਈਂ ਨਾ ਸਰਵਿਸ ਕਰਾ ਲਈ ਮੇਰੇ ਤੋਂ। ਸਿਰਜਾ ਹੈ ਪਾੜੂੰਗੀ, ਟਾਂਕੇ ਨਹੀਂ ਲੱਗਣੇ ਮੁੜ ਕੇ, ਡਾਕਟਰ ਵੀ ਝਾਕੂਗਾ ਵੀ ਕਿੱਥੇ ਲਾਵਾਂ ਟਾਂਕੇ, ਕਿੱਥੇ ਨਾ ਲਾਵਾਂ। ਕਮਾਲ ਕਰਦਾ ਚੰਦਰਾ ਚਿੜਾ ਜਾ।
ਓਏ ਜਵਾਕੋ, ਆ ਚੱਲੀਏ।
ਕਿੱਥੇ ਚੱਲੀਏ ਬਾਈ? ਕਿੱਥੇ ਦੀ ਤਿਆਰੀ ਖਿੱਚਤੀ?
ਓਏ ਸੋਨੂੰ ਪਤੀ ਨਹੀਂ ਦੁਨੀਆ ਤੇ ਭਾਇਆ ਕੀ ਕੁਛ ਹੋ ਰਿਹਾ ਹੈ। ਉੱਥੇ ਖਨੌਰੀ ਬਾਰਡਰ ਤੇ ਕਿੰਨੇ ਮਾਮਾ ਦੇ ਪੁੱਤ ਮਰ ਗਏ। ਆਓ ਚੱਲੀਏ, ਆਪਾਂ ਵੀ ਮਾਰੀਏ ਹੰਬਲਾ।
ਚੰਗਾ ਤਾਇਆ, ਘਰੇ ਦਾ ਕਹਿ ਦਈਏ, ਨਾਲੇ ਕੱਪੜਾ ਜਿਹੜਾ ਚੱਕ ਲਿਆਉਣੇ ਆ ਯਾਰ।
ਉਹ ਮੇਰੇ ਯਾਰ, ਕੱਪੜਾ ਲੀੜਾ ਮੈਂ ਧਰ ਲਿਆ ਉੱਥੋਂ, ਕੋਈ ਗੱਲ ਨਹੀਂ, ਤੁਸੀਂ ਮੇਰੇ ਵਾਲੇ ਪਾ ਲਿਓ ਚਾਦਰੇ ਜੇ। ਉਹ ਮੱਗਰ ਹੋਰ ਨੂੰ ਵੀ ਚੱਕਣਾ ਪਰਲੇ ਅੱਡੇ ਤੋਂ, ਤੁਸੀਂ ਆ ਜਾਓ ਕੇਰਾਂ, ਲੇਟ ਹੋਈ ਜਾਂਦੇ ਆਪਾਂ। ਆ ਜਾਓ।
ਚੱਲ ਬਈ ਫਿਰ ਚੱਲਦੇ।
ਆ ਜਾਓ, ਆ ਜਾਓ, ਆ ਜਾਓ, ਬਹਿ ਜਾਓ ਕੇਰਾਂ, ਬਹਿ ਜਾਓ ਕੇਰਾਂ।
ਚੜ ਗਿਆ, ਇੱਥੋਂ ਦੀ ਚੜ ਜਾ, ਕੋਈ ਗੱਲ ਨਹੀਂ। ਬਹਿ ਜਾਓ ਗਿਰਾਂ ਖਨੌਰੀ ਪਾਣਾ ਪੈਰਾਂ 'ਚ ਹੀ ਦਿਸੇ ਬਸ ਹੁਣ।
ਬਸ ਠੀਕ।
ਆਹ ਦੇਖ ਲੈ ਬਾਹਰ ਕਿਵੇਂ ਟਰੈਕਟਰ ਕੌਣ ਲੈ ਗਿਆ ਉਹ ਦੇਖ ਲੈ। ਮੈਂ ਤਾਂ ਮੇਰੇ ਸਾਲੇ ਦੇ ਬੰਦੇ ਪੁੱਛਦਾ ਫਿਰਦਾ ਦਵਾਈ ਕਰਨ ਨੂੰ, ਪਤਾ ਨਹੀਂ ਕਿੱਧਰ ਛੜਿਆ ਤਾਂ ਇਹਨੂੰ ਪੁੱਛਦਾ ਮੈਂ। ਬੈਠੀ ਆ। ਨਹੀਂ, ਆਹ ਟਰੈਕਟਰ ਕੌਣ ਲੈ ਗਿਆ?
ਤੇਰੇ ਵਾਲਾ ਭਾਈ ਲੈ ਗਿਆ, ਹੋਰ ਟਰੈਕਟਰ ਮੈਂ ਚਲਾ ਕੇ ਲੈ ਗਈ?
ਨਹੀਂ, ਮੈਂ ਤਾਂ ਤੈਨੂੰ ਪੁੱਛੀ ਆ ਵੀ ਟਰੈਕਟਰ ਕੌਣ ਲੈ ਗਿਆ। ਮਾੜਾ ਮੋਟਾ ਟਿਕਾਈ ਨਾਲ ਬੋਲ ਪਿਆ ਕਰ, ਸਮਾਈ ਨਾਲ ਦੱਸ ਦੇ ਵੀ ਤੇਰੇ ਵਾਲਾ ਭਾਈ ਲੈ ਗਿਆ।
ਨਾ ਸਮਾਈ ਨਾਲੇ ਕਿਹਾ, ਹੋਰ ਦੱਸ ਕਿਵੇਂ ਤੇਰੇ ਡਾਂਗ ਮਾਰੀ। ਘੰਟਾ ਹੋ ਗਿਆ ਮੈਨੂੰ ਇਹਦੇ ਨਾਲ ਮੱਥਾ ਮਾਰਦੀ ਨੂੰ, ਨਾ ਇਹ ਲੱਗੇ ਨਾ ਕਰੇ। ਹੁਣ ਲਵਾਈ ਤੀ ਨਵੀਂ ਜਿੱਪ, ਇਹ ਵੀ ਖਰਾਬ ਕਰ ਲਈ।
ਨਹੀਂ, ਹੋ ਜਾਂਦੀ ਆ, ਇਹ ਕਿਹੜਾ ਵਧੀਆ ਚੀਜ਼ਾਂ ਆਉਂਦੀਆਂ ਨੇਗੀਆਂ, ਡੁਪਲੀਕੇਟ ਆਉਂਦੀਆਂ ਨੇਗੀਆਂ। ਨਾਲੇ ਮੈਂ ਤਾਂ ਬੰਦੇ ਪੁੱਛ ਕੇ ਦੀ ਮੈਂ ਲੈ ਦਵਾਈ ਕਰ ਦਾਂਗੇ, ਗੁੱਲੀ ਡੰਡਾ ਹੋ ਰਿਹਾ ਦੀ ਆ ਕਣਕ ਤੇ।
ਫਿਰ ਕਰਦੀ ਬੰਦਿਆਂ ਨਾਲ ਕਰਦੀ ਦਵਾਈ, ਟਰੈਕਟਰ ਤਾਂ ਉਹ ਲੈ ਗਿਆ, ਨਹੀਂ ਮੈਨੂੰ ਲਿਜਾਣ ਵੀ ਨਹੀਂ ਤੀ ਦਿੰਦੀ। ਮੈਨੂੰ ਵੀ ਪਤਾ ਵੀ ਸਪਰੇਅ ਕਰਨੀ ਹੈ ਖੇਤ। ਧਰਨੇ ਤੇ ਗਿਆ, ਮੈਂ ਕਿਹਾ ਵਗ ਜਾਣ ਦੇ, ਚੰਗੀ ਥਾਂ ਗਿਆ ਹੈਗਾ।
ਨਹੀਂ ਚੱਲ ਸ਼ੁਕਰ ਆ, ਕਿਸੇ ਪਾਸੇ ਦਾ ਕੰਮ ਆਇਆ, ਕਿਸੇ ਪਾਸੇ ਦਾ ਕੰਮ ਗਿਆ ਉਹ ਆ। ਚੱਲ ਮੈਂ ਤਾਂ ਗਵਾਂਢੀਆਂ ਦਾ ਪੁੱਛ ਰਿਹਾ ਹੂੰ, ਉਹਦੇ ਨਾਲ ਕਰ ਦਾਂਗੇ ਦਵਾਈ।
ਮੈਂ ਤਾਂ ਕਹਿੰਦੀ ਤਾਏ ਕਾ ਟਰੈਕਟਰ ਵੀ ਘਰੀ ਖੜਿਆ, ਉਹ ਲੈ ਜਾ, ਨਹੀਂ ਦੋ ਚਾਰ ਬੰਦੇ ਪੁੱਛ ਲੈ, ਢੋਲੀਆਂ ਨਾਲ ਕਰਕੇ ਮਿੰਟ ਮਾਰਨਗੇ ਉਹ ਤਾਂ।
ਨਹੀਂ ਤੂੰ ਚੱਲ ਇੰਨਾ ਕੁ ਤਾਂ ਕਹਿ ਦਿੰਦੀ 2 ਘੰਟੇ ਬਾਅਦ ਵਗ ਜਾਂਦਾ, 2 ਘੰਟੇ 'ਚ ਦਵਾਈ ਹੋ ਜਾਂਦੀ, ਨਾਲੇ ਨਾਲ ਕਰਾ ਦਿੰਦਾ। ਮੈਨੂੰ ਤਾਂ ਐਂ ਦੀ ਸੁੱਖ ਸਹਾਰਾ ਹੋ ਜੂਗਾ ਮਾੜਾ ਮੋਟਾ ਬੰਦੇ ਦਾ।
ਲੈ ਤੂੰ ਕਹਿੰਦਾ ਉਹਨੂੰ, ਮੈਂ ਤਾਂ ਆਪ ਉਹਦੇ ਨਾਲ ਜਾਣ ਨੂੰ ਤਿਆਰ ਤੀ ਧਰਨੇ ਤੇ।
ਨਾਲ
ਫਿਰ ਮੈਂ ਆਖਿਆ, ਜੇ ਮੈਂ ਵੀ ਬਾਕੀ ਫਿਰ ਘਰੇ ਕੌਣ ਹੈ? ਨਾਲੇ ਵੀ ਮੈਂ ਤਾਂ ਕਿੰਨੇ ਦਿਨ ਹੋ ਗਏ ਤੈਨੂੰ ਕਹਿੰਦੀ ਨੂੰ, ਮੈਂ ਕਿਹਾ ਉਰੇ ਫਿਰਦਾ ਰਹਿਣਾ ਸਾਰਾ ਦਿਨ ਤੀਵੀਆਂ ਵਾਂਗੂ ਮੇਰੇ ਨਾਲ ਆਡੇ ਲਾਉਂਦਾ, ਉੱਥੇ ਵਗ ਜਾ, ਉੱਥੇ ਲੋੜ ਹੈ ਤੇਰੀ। ਵਧੀਆ ਜਦੋਂ ਦਿਮਾਗ ਆਪੀ ਕੰਮ ਕਰ ਗਿਆ, ਵਗ ਗਿਆ।
ਨਹੀਂ, ਮੈਨੂੰ ਯਕੀਨ ਨਹੀਂ ਹੈਗਾ, ਵਗ ਵੀ ਜਾਊਗਾ ਉਹ ਕਿਤੇ, ਰਾਹ 'ਚ ਹੀ ਗੇੜਾ ਦੇ ਕੇ ਮੁੜਿਆ ਪਏ ਹੈ ਨਹੀਂ, ਪਰ ਉਹ ਬੰਦਾ ਕੰਮ ਦਾ।
ਵੇ ਵਗ ਜੂਗਾ, ਵਗ ਜੂਗਾ, ਸਾਰਾ ਦਿਨ ਨਿੰਦਿਆ ਵੀ ਨਾ ਕਰ, ਇੰਨਾ ਮਾੜਾ ਵੀ ਨਹੀਂ ਹੈਗਾ। ਪਤੀ ਹੈ ਵੀ ਹੁਣ ਤੈਨੂੰ ਨਹੀਂ ਉਹਦੇ ਜਵਾਕ ਜੱਲਾ ਹੈਗਾ ਕੋਈ, ਜੇ ਘਰੇ ਕੋਈ ਰੰਨ ਕੰਨ ਹੋਵੇ ਮਾੜਾ ਮੋਟਾ ਨੂੰ ਸਮਝਾਵੇ। ਹੁਣ ਟੱਬਰ ਟੀਰ ਵਾਲਾ ਬੰਦੇ ਨੂੰ ਤਾਂ ਸੌ ਸੰਗ ਸ਼ਰਮ ਹੁੰਦੀ ਹੈ, ਹੁਣ ਉਹਦੇ ਕੁਛ ਹੈ ਨਹੀਂਗਾ, ਆਪੇ ਵਗ ਜੂਗਾ।
ਨਹੀਂ, ਉਹ ਮੈਨੂੰ ਵੀ ਮਿਲੇ ਤੇ ਕਿਸਾਨ ਯੂਨੀਅਨ ਵਾਲੇ ਕਹਿੰਦੇ ਤੂੰ ਵਗ ਚੱਲ। ਮਾਂ ਮੈਂ ਤਾਂ ਭਾਈ ਅਜੇ 2-4 ਦਿਨ ਮੇਰਾ ਕੰਮ ਨਹੀਂ ਲੋਟ ਹੈਗਾ, ਮੈਂ ਫੇਰ ਵਗ ਚੱਲੂਗਾ, ਦਵਾਈ ਜੀ ਕਰਨ ਵਾਲੀ ਪਈ ਆ।
ਵੇ ਕੋਈ ਗੱਲ ਨਹੀਂ, ਖੇਤ ਸਪਰੇਅ ਜੀ ਕਰਾ ਕੇ ਨਾ ਤੂੰ ਵੀ ਵਗ ਜੀ, ਕੋਈ ਚੱਕਰ ਨਹੀਂ। ਪਸ਼ੂ ਡੰਗਰ ਦਾ ਮੈਂ ਧਾਰਾਂ ਧੁਰਾਂ ਆਪੇ ਕੱਢ ਲਿਆ ਕਰੂੰ, ਕੱਖ ਕੰਡਾ ਮੈਂ ਆਪੇ ਪਾ ਦਿਆ ਕਰੂੰਗੀ।
ਚੱਲ ਕੋਈ ਨਾ, ਰੋਟੀ ਲਿਆ ਦੇ, ਮੈਨੂੰ ਤਾਂ ਭੁੱਖ ਲੱਗ ਰਹੀ ਆ, ਮੈਂ ਤਾਂ ਉੱਧਰ ਹੀ ਫਿਰੀ ਆ ਗੇੜੇ ਕੱਢਦਾ ਬੰਦਿਆਂ ਨੂੰ।
ਚੱਲ ਫਿਰ ਹੁਣ ਕੰਮ ਵੀ ਕਰਨੇ ਜ਼ਰੂਰੀ ਨੇ। ਲੈ ਰੋਟੀ ਤਾਂ ਬਣੀ ਪਈ ਐ।
ਚੱਲ ਲਿਆ ਦੇ ਮੈਂ ਲੈ।
ਪੂਰੀ ਲਿਆਦਾ?
ਹਾਂ, ਲਿਆ ਦੇ, ਉਰੀ ਲਿਆ ਦੇ।
ਲਿਆਉਣੀ ਆ।
ਗੋਹੇ ਦਾ ਵੀ ਢੇਰ ਲੱਗਿਆ ਪਿਆ ਹੈਗਾ, ਪੱਥਣ ਨੂੰ ਤਾਂ ਥਾਂ ਹੈ ਨਹੀਂ। ਪਹਿਲਾਂ ਜਗ੍ਹਾ 'ਚ ਹੀ ਕਰਦੇ ਆਂ। ਹਜੇ ਕਹਿੰਦੇ ਨੇ ਬੁੜੀਆਂ ਬੇਲੀਆਂ ਰਹਿੰਦੀਆਂ ਨੇ, ਬੁੜੀਆਂ ਨੂੰ ਧੰਦੇ ਮੁੱਕਦੇ ਨੇ ਭਲਾ। ਓਹੋ, ਇੱਕ ਆਹ ਰੁੜ ਜਾਣੇ ਜੱਗੇ ਨੂੰ ਕਿਹਾ ਸੀ ਵੀ ਤੂੰ 5000 ਦਾ ਕਰ ਦੇ ਹਿੱਲਾ, ਢਹਿ ਜਾਣਾ ਬਾਹੀ ਟਾਈ ਉਹ ਨਹੀਂ ਆਣ ਦਿੰਦਾ ਹੈਗਾ, ਉੱਤੋਂ ਉੱਤੋਂ ਗੋਲੇ ਰੋੜੀ ਜਾਂਦਾ ਬਿਨਾਂ ਟਾਇਰਾਂ ਦੇ। ਇੱਕ ਆਹ ਛੜੂਆ ਢਹਿ ਜਾਣਾ ਮਲੰਗ ਕਿਸੇ ਥਾਂ ਦਾ, ਉਹਦੇ ਨਾਲ ਉਹੀ ਮਲਾਜਾ ਪਾ ਕੇ ਬਹਿ ਗਈ। ਮਹਾਂ ਲੈ ਲਵਾਊਗਾ ਜ਼ਮੀਨ। ਹਾਂ ਹਾਂ, ਦੇਖੀ ਤਾਂ ਜ਼ਮੀਨ ਕੀ ਗੁੱਠਾ ਹੀ ਤੇਰਾ ਹੈ, ਸਾਰਾ ਜੱਸਾ ਹੀ ਤੇਰਾ ਹੈ। ਰੁੜ ਜਾਣੇ ਨੇ ਮਿੱਠੀਆਂ ਗੋਲੀਆਂ ਦੇ ਦੇ ਕੀ ਸਾਰਤਾ, ਪੰਜੀ ਨਾਲ ਧੱਲਾ ਕੁਛ ਵੀ ਨੀ ਦਿੱਤਾ ਹੈਗਾ ਮਲੰਗ ਨੇ। ਉਹਦੀ ਘਰੇ ਪੁੱਗਦੀ ਨਹੀਂ ਥੱਪਦੀ ਨਹੀਂ, ਜੇ ਘਰੇ ਪੁੱਗਦੀ ਹੁੰਦੀ ਤਾਂ ਗੱਲਾਂ ਕਾਹਦੀਆਂ ਤੀਆਂ।
ਹੁਣ ਐ ਤਾਂ ਨਹੀਂ ਕੰਮ ਚੱਲਦਾ, ਮੈਨੂੰ ਤਾਂ ਲੱਗਦਾ ਕੋਈ ਮੋਟਾ ਹੀ ਹੱਥ ਮਾਰਨਾ ਪਊਗਾ। ਇਹਨਾਂ ਮਲੰਗਾਂ ਦੇ ਪੱਲੇ ਤਾਂ ਕੁਛ ਨਹੀਂ ਹੈਗਾ। ਨਹੀਂ ਮੈਨੂੰ ਤਾਂ ਉਹਦੀ ਸੋਚ ਆਂਦੀ ਐ, ਉਹਨੂੰ ਰੁੜ ਜਾਣੇ ਨੂੰ ਜੱਗੇ ਨੂੰ, ਉਹਨੂੰ ਕਿਹਨੇ ਦੱਸਤਾ, ਕਿਹਨੇ ਉਹਦੇ ਕੰਨ 'ਚ ਫੂਕ ਮਾਰੀ ਇਹੀ ਜੀ? ਮੈਂ ਤਾਂ ਉਹਨੂੰ 5000 ਲਿਆਉਣ ਨੂੰ ਕਿਹਾ ਸੀ, ਉਹ ਤਾਂ ਮੁੜ ਕੇ ਆਪ ਹੀ ਨਹੀਂ ਦਿਖਿਆ। ਜੱਗਾ ਤਾਂ ਕੀ ਉਹਦਾ ਪਰਛਾਵਾਂ ਵੀ ਨਹੀਂ ਦਿੰਦਾ, ਢਹਿ ਜਾਣਾ ਪਤਾ ਨਹੀਂ ਹਜਾ ਕਿਹੜੇ ਪਾਸੇ ਗਿਆ ਹੈਗਾ। ਹੁਣ ਤਾਂ ਵੱਡੀਆਂ ਵੱਡੀਆਂ ਗੱਲਾਂ ਕਰਦਾ, ਤੇਰੇ ਵਾਸਤੇ ਮੈਂ ਅੰਬਰੋਂ ਤਾਰੇ ਤੋੜ ਲਿਆਉਂ। ਹੂੰ, ਸਵਾਹ ਤੋੜ ਲਿਆ ਮੈਂ, ਪੈਸੇ ਤਾਂ ਤੇਰੇ ਮਲੰਗ ਦੇ ਪੱਲੇ ਹੈ ਨਹੀਂਗੇ। ਹੁਣ ਕੀ ਕਰਾਂ ਮੈਂ? ਹੁਣ ਤਾਂ ਨਾ ਗੁੱਡੀਆਂ ਊਂ ਕਕਾਤੀਆਂ ਛੜੂਏ ਪਿੱਛੇ ਛੱਜ 'ਚ ਪਾ ਕੇ ਛੰਡਤੀ ਮੈਂ ਤਾਂ। ਹਾਏ ਜੇ ਸਾਡੇ ਵਾਲੇ ਕੋਲੇ ਗੱਲ ਪਹੁੰਚ ਗਈ, ਮੈਨੂੰ ਤਾਂ ਡਰ ਵੀ ਬਹੁਤ ਲੱਗਦਾ, ਮੇਰੇ ਤਾਂ ਲੱਤਾਂ ਤੋੜ ਦੂ। ਚੱਲ ਦੇਖੀ ਜਾਊ, ਕੇਰਾਂ ਆਹ ਗੱਲ ਜੀ ਦਬਣ ਦੇ, ਇਹ ਤੇ ਪੈਣ ਦੇ ਮਿੱਟੀ, ਫੇਰ ਦੇਖਦੇ ਆ ਕੀ ਬਣਦਾ। ਗੋਹਾ ਪੱਥਾਂ ਭਰਾਂ, ਐ ਬੈਠੇ ਕਿੱਥੋਂ ਸਰਦਾ ਹੈ। ਓਹੋ।
ਮੇਰੇ ਸਾਲੇ, ਹੈਂ? ਮੇਰੇ ਸਾਲਿਆਂ ਨੂੰ ਅੱਗ ਲਾ ਕੇ ਫੂਕ ਦੇ ਉਹਨਾਂ ਨੂੰ ਤਾਂ, ਹੈਂ? ਵੀ ਦੱਸ ਤੁਹਾਨੂੰ ਅਸੀਂ ਜਾਂਦੇ ਮੇਰੇ ਸਾਲੇ ਉਹ ਬੁਰੇ ਲੱਗਦੇ ਸੀ, ਹੈਂ? ਮੇਰੇ ਸਾਲੇ, ਓਹੋ, ਮਨ ਖਰਾਬ ਹੋ ਗਿਆ ਮੇਰੇ ਸਾਲੇ ਦਾ। ਮੇਰਾ ਖਾਲੀ ਮੁੜ ਕੇ ਆਉਣਾ ਪੈ ਗਿਆ ਹੈ ਮੇਰੇ ਸਾਲੇ ਦਾ। ਆਏ ਹਾਏ। ਹੁਣ ਤਾਂ ਦੁੱਬਰ ਹੋ ਗਿਆ, ਹੁਣ ਤਾਂ ਮੈਨੂੰ ਲੱਗਦਾ ਪੌੜੀਆਂ ਚੜੀਆਂ ਜਾਣਗੀਆਂ ਕਿ ਨਾ। ਬਹੁਤ ਮਨ ਦੁਖੀ ਹੋ ਰਿਹਾ ਹੈ। ਇੱਕ ਮੇਰੇ ਸਾਲੇ ਦੀ ਸੁੱਡਲ ਜੀ ਆ ਚੜੂਗੀ ਹੁਣ ਮੌਰਾਂ ਤੇ ਵੀ ਪਾਇਆ ਆ ਪੂਰੀ ਸੌ ਕੁਛ ਬੋਲੂਗੀ। ਅੱਜ ਤਾਂ ਨੀਵੀਂ ਪਾ ਕੇ ਬੈਠਣਾ ਪਊਗਾ, ਨੀਵੀਂ ਪਾਈ ਤੋਂ ਤਾਂ ਨਹੀਂ ਸਰਦਾ। ਗੱਲ ਕਰ, ਖੋਚਾਂ 'ਚ ਮਾਰਾਂਗੇ ਡਾਂਗ। ਮੈਂ ਦਿੱਲੀ ਵਾਲਾ ਸੁਪਨਾ ਤਾਂ ਪਿੱਛੇ ਰਹਿ ਗਿਆ ਮੇਰਾ ਸਾਲਾ। ਕਰਾਂਗੇ ਮੱਘਰ ਹੋਰ ਨਾਲ ਗੱਲ ਵੀ, ਕੋਈ ਨਾ ਕੋਈ ਹੱਲ ਹੀਲਾ ਤਾਂ ਕਰਨਾ ਪਊ ਬਈ। ਐਂ ਕਿਵੇਂ ਆਪਾਂ ਭਾਈਆਂ ਕੀ ਜਾਨ ਐ ਉਸ ਚ ਪਾ ਦੇਂਗੇ ਹਨਾ, ਵੀ ਐਂ ਭਾਈਆਂ ਨੂੰ ਕਿਵੇਂ ਉਹ ਮਾਰ ਦੇਂਗੇ ਜਾਂ ਕੁੱਟ ਦੇਂਗੇ। ਬਈ ਮੇਰਾ ਹਿਰਦਾ ਤਾਂ ਅੱਜ ਤੋਂ ਰਾਤ ਨੂੰ ਤਾਂ ਨੀ ਨੀਂਦ ਆਉਣੀ, ਮਸਾਂ ਟੱਪੇਗੀ ਰਾਤ ਮੇਰੇ ਸਾਲੇ ਦੀ।
ਲੈ ਦੇਖ ਲੈ, ਉਹ ਪੈ ਗਿਆ ਆ ਕੇ ਮੌਜਾਂ ਨਾਲ ਲੱਤ ਤੇ ਲੱਤ ਧਰ ਕੇ, ਵੀ ਚੌੜਾ ਹੋ ਕੇ ਗਿਆ ਤੀ ਪੂਰੀ ਤਾਂ ਪਾਇਆ ਆਉਂਦਾ। ਚੱਲ ਆਈ ਨਹੀਂ ਕੰਮ ਚੱਲਦਾ ਹੈਗਾ, ਜਾ ਕੇ ਮਾੜੇ ਜਿਹੇ ਛੋਲੇ ਤਾਂ ਪਾਈ ਦੇਵਾਂ, ਪਤੀ ਤੀ ਉਹਦਾ ਮੈਨੂੰ ਇਹਦੇ ਲੱਛਣਾਂ ਦਾ। ਉਹ ਜੇਠ ਜੀ, ਜੇਠ ਜੀ।
ਹਾਂ।
ਕਹਿੰਦਾ ਹਾਂ, ਦੇਖ ਲੈ ਕਿਵੇਂ ਵੱਢ ਖਾਣਾ ਵਾਂਗੂ ਪੈਂਦਾ ਹੈ। ਨਾ ਜੇ ਮੈਨੂੰ ਫੋਨ ਫੋਨ ਕਰ ਦਿੰਦਾ ਵੀ ਭਾਈ ਮੈਂ ਘਰੇ ਆ ਰਿਹਾ, ਮੈਂ ਕੌਲਿਆਂ ਤੇ ਤੇਲ ਨਾ ਚੋ ਦਿੰਦੀ, ਨਾਲੇ ਤੇਰਾ ਬਾਰ ਅੱਗੇ ਖੜਾ ਕੇ ਨਾ ਸਨਮਾਨ ਕਰਦੀ, ਗਲ ਵਿੱਚ ਹਾਰ ਪਾ ਕੇ।
ਮੇਰੀ ਗੱਲ ਸੁਣ, ਆ ਢੰਗਾਂ ਨੂੰ ਤੂੰ ਰਹਿਣ ਦੇ, ਚਾਹ ਕਰ ਦੇ ਘੁੱਟ ਜੇ ਕਰੇਂਗੀ।
ਵੇ ਚਾਹ ਤਾਂ ਮੈਂ ਕਰ ਦੂੰਗੀ, ਪਹਿਲਾਂ ਖੜਾ ਹੋ, ਖੜਾ ਹੋ, ਪਹਿਲਾਂ ਮੈਨੂੰ ਗੱਲ ਦੱਸ ਪੂਰੀ।
ਕੀ ਦੱਸਾਂ ਤੈਨੂੰ ਗੱਲ?
ਵੇ ਮੈਂ ਤਾਂ ਤੈਨੂੰ ਐਂ ਕਹਿੰਦੀ, ਮੈਂ ਕਿਹਾ ਤਾਂ ਚਮਤਕਾਰੇ ਕਰਤਾ, ਤਾਂ ਜਮੀ ਕਮਾਲ ਕਰਤੀ ਹੈ। ਕਿਹੜੇ ਵੇਲੇ ਤੂੰ ਗਿਆ, ਕਿਹੜੇ ਵੇਲੇ ਤੂੰ ਜਿੱਤ ਕੇ ਵਾਪਸ ਆ ਗਿਆ, ਐਂ ਕਹਿੰਦੀ ਆ ਮੈਂ ਤਾਂ।
ਤੂੰ ਕਿਉਂ ਜ਼ਖਮਾਂ ਤੇ ਨੂਣ ਪਾਉਣੀ ਐ? ਕਿਉਂ ਜ਼ਖਮਾਂ ਤੇ ਨੂਣ ਪਾਉਣੀ ਐ?
ਕਿਉਂ?
ਉਹ ਰਾਹ 'ਚ ਖੜੇ ਤੀ ਪੁਲਿਸ ਵਾਲੇ, ਪੁੱਛ ਨਾ ਤੂੰ, ਉਹ ਐਡੇ ਐਡੇ ਬੈਰੀਕੇਡ ਜੇ ਲਾਈ ਉਹਨਾਂ ਨੇ ਮੋੜ ਤੇ। ਅਸੀਂ ਤਾਂ ਕਹਿੰਦੇ ਤੂੰ ਟਰੈਕਟਰ ਦੇ ਮਗਰ ਉਹ ਪਾਈ ਫਿਰਦਾ ਫਾਇਰ ਬ੍ਰਿਗੇਡ ਜਾ।
ਬੂਬੇ, ਐਡਾ ਜਹਾਜ਼ ਜਿੱਡਾ ਟਰੈਕਟਰ ਸੀ, ਲੱਕੀ ਅੜਦੇ ਤੇ ਉਹ ਤੂੰ ਦਿੰਦਾ ਵਿੱਚ ਹੀ ਦੇਖੀ ਜਾਂਦੀ ਜਿਹੜਾ ਕੁਛ ਬਣਦਾ।
ਇਹ ਵਿੱਚ ਕਿਵੇਂ ਤੂੰ ਦੰਦਾ? ਉਹ ਵੀ ਆਪਣੀ ਪੁੱਤ ਨੇ ਕੀ ਕਰੀਏ, ਜੇ ਉਹਨਾਂ ਦਾ ਖੂਨ ਨਹੀਂ ਮੱਚਦਾ ਮੇਰਾ ਸਾਲਾ, ਸਾਡਾ ਤਾਂ ਮੱਚਦਾ ਹੈ।
ਬੇ ਹਲ ਪਾ ਕੇ ਲੈ ਜਾਂਦਾ ਜਿਹੜੇ ਉਹ ਲਾ ਰੱਖੇ ਤੇ ਉਹਨਾਂ ਨੇ, ਉਹਨਾਂ ਨੂੰ ਕਹਿੰਦੀ ਵੀ ਉਹ ਚੱਕ ਦਿੰਦਾ ਹਲਾਂ ਜਾਂ ਨਾਲੇ ਪਰੇ।
ਹੈਂ ਹੈਂ ਹਾਂ ਹਾਂ, ਉਹ ਚੱਕ ਦਿੰਦਾ ਹਲਾਂ ਨਾਲ ਪਰੇ।
ਹੋਰ
ਉਹ ਮੂਹਰੇ ਹੋ ਗਏ ਖਸਮ, ਮੈਨੂੰ ਕਹਿੰਦੇ ਤਾਇਆ ਐ ਨਾ ਕਰ ਤੂੰ, ਕਹਿੰਦੇ ਸਾਡੀ ਲਿਹਾਜ਼ ਆ, ਕਹਿੰਦੇ ਉੱਤੋਂ ਸਾਡੇ ਤੇ ਪ੍ਰੈਸ਼ਰ ਹੈ।
ਹਾਂ।
ਮੈਂ ਆਖਿਆ ਵੀ ਤੁਸੀਂ ਸਾਡੇ ਨਾਲੇ ਰਲ ਜਾਓ। ਉਹ ਕਹਿੰਦੇ ਤਾਇਆ ਐ ਨਹੀਂ ਕਰਿਆ ਕਰਦੇ, ਕਹਿੰਦੇ ਸਮਾਈ ਨਾਲ ਜਿੱਤਾਂਗੇ। ਲੈ ਕਹਿੰਦੇ ਐਂ ਕਰ, ਟਰੈਕਟਰ ਉਰੇ ਖੜਾ ਜਾਂ ਬੱਸ ਚੜ ਜਾ। ਉਹ ਮੈਂ ਆਖਿਆ ਮੈਂ ਵੀ ਪੁੱਤ ਅਣਖ ਦਾ ਵੱਜਿਆ ਹੋਇਆ, ਮੈਂ ਵੀ ਅਣਖ ਦਾ ਮਾਰੀਆਂ, ਮਸੀਂ ਬੱਸ ਥੋੜੀ ਚੜਦੇ ਆ, ਐਸੇ ਤੇ ਜਾਵਾਂਗੇ ਜੱਟਾਂ ਦੇ ਜਹਾਜ਼ ਤੇ ਜੇ ਗਏ। ਨਹੀਂ ਕੋਈ ਗੱਲ ਨਹੀਂ ਭਾਈ, ਜੇ ਮੈਨੂੰ ਨਹੀਂ ਲੰਘਣ ਦਿੰਦੇ ਦੋ ਬੰਦੇ ਹੋਰ ਲਿਆਵਾਂਗੇ, ਤੜਕੇ ਨੂੰ ਪੰਜ ਟਰੈਕਟਰ ਲਿਆਵਾਂਗੇ ਇਕੱਠੇ।
ਅੱਛਾ, ਪੰਜ ਟਰੈਕਟਰ ਲਿਆਵਾਂਗੇ, ਇੱਕ ਤਾਂ ਤੇਥੋਂ ਟਰੈਕਟਰ ਲੈ ਕੇ ਲੰਘਿਆ ਨਹੀਂ ਗਿਆ। ਤੂੰ ਐਂ ਕਹਦੇ ਵੀ ਮੈਂ ਤਾਂ ਗਿਆ ਨਹੀਂ, ਉਹ ਤਾਂ ਮੁੜ ਆਇਆ।
ਇਹ ਗਿਆ ਤੀ, ਗਿਆ ਤੀ ਸੁੱਡਲੇ, ਸੁੱਡਲੇ, ਜੇ ਤੂੰ ਨਹੀਂ ਜਾ ਸਕਦੀ ਮੈਂ ਤਾਂ ਗਿਆ ਤੀ। ਹੈਂ?
ਮੈਨੂੰ ਸੁੱਡਲ ਨਾ ਕਿਹਾ ਕਰ, ਤੈਨੂੰ 50 ਵਾਰੀ ਕਹਤਾ, ਜਾਣ ਤੇ ਕਦੇ ਗੁੱਠਾ ਦੇ ਦੂੰ ਹਲਕ ਚ ਸਮਾਰ ਕੇ।
ਹਾਂ ਹਾਂ ਹਾਂ, ਦੇ ਦੇਂਗੀ ਗੁੱਠਾ ਹਲਕ ਚ।
ਹਾਂ
ਨਾ ਮੇਰੀ ਗੱਲ ਸੁਣ ਲੈ, ਜੇ ਟਰੈਕਟਰ ਸਿੱਧਾ ਲਿਜਾ ਕੇ ਉਹਦੇ ਮਾਰਦੇ ਬੰਪਰ ਬੀਂਕਾ ਹੋ ਜਾਂਦਾ ਤੇਰਾ ਖਸਮ ਤੇਰਾ। ਉਹ ਹੁਣ ਉਹ ਤੋਂ ਲਵਾਉਣਾ ਹਲੇ ਮਰੱਬੇ ਕੀ ਵਰਕਸ਼ਾਪ ਚ, ਉਹ ਜਿਹੜਾ ਜੀਸੀਬੀ ਤੇ ਲੱਗਿਆ ਹੁੰਦਾ ਮੂਹਰੇ, ਉਹ ਲਵਾਉਣਾ ਟਰੈਕਟਰ ਦੇ ਵੀ ਉਹਦੇ ਨਾਲ ਖਿੱਚਾਂਗੇ ਹੁਣ।
ਵੇ ਕੋਈ ਚੱਕਰ ਨਹੀਂ, ਨਵਾਂ ਲਵਾ ਲੈਂਦੇ, ਟਰੈਕਟਰ ਹੀ ਨਵਾਂ ਲਿਆਉਂਦੇ, ਕਿੱਡੀ ਕੁ ਗੱਲ ਤੀ ਦੱਸ, 911 ਲਿਆਉਂਦੇ।
ਲੈ ਆਉਂਦੇ, ਲੈ ਆਉਂਦੇ।
ਹਾਂ
ਹਾਂ, ਜੇਠ ਵੀ ਨਵਾਂ ਲਿਆਉਂਦੀ ਜੇ ਜੇਲ੍ਹ ਚ ਭੇਜ ਦਿੰਦੇ।
ਵੇ ਵਧੀਆ ਤੀ ਵਗ ਜਾਂਦਾ, ਮੈਂ ਤਾਂ ਕਹਿੰਦੀ ਆ ਤੂੰ ਜੇਠਾਂ ਦਾ ਕੀ ਘਾਟਾ ਤੀ, ਆਪਣੇ ਬੀਹੀ ਵਿਹੜੇ ਚ ਬਥੇਰੇ ਨੇ ਤੇਰੇ ਵਰਗੇ ਛੜੇ ਮਲੰਗ।
ਹਾਂ ਵਧੀਆ ਤੀ ਮੇਰੇ। ਹਾਂ ਨਹੀਂ ਮੇਰੇ ਸਾਲੇ ਦੀ ਇਹ ਹੋਰਾਂ ਨੂੰ ਇਹ ਮੂੰਹ ਲਾਈ ਜਾਈ ਜਿਹੜਾ ਘਰੇ ਆ ਬੁਰਜ ਖਲੀਫੇ ਵਰਗਾ।
ਨਾ ਬੋਲੀ ਨਾ ਬੋਲੀ ਬੋਲੀ, ਕੀ ਬੋਲਦਾ?
ਮੇਰੀ ਗੱਲ ਸੁਣ ਲੈ। ਹਾਂ ਹਾਂ ਫਿਰ ਹਾਂ ਹਾਂ ਹਾਂ, ਬੂਥੀ ਹੈਗੀ ਆ ਨਾਲੇ ਹੋਰ।
ਬੁਰਜ ਖਲੀਫੇ ਦਾ ਨਹੀਂ ਅੰਤਾਂ ਦਾ ਬੂਥੀ ਆਈ ਆ ਬੁਰਜ ਖਲੀਫੇ ਵਰਗੀ। ਹਾਂ, ਵੱਧ ਘੱਟ ਨਾ ਬੋਲੀ ਮੈਨੂੰ।
ਹਾਂ ਹਾਂ, ਵੱਧ ਘੱਟ ਨਾ ਬੋਲੀ ਫਿਰ ਤੂੰ ਕਿਵੇਂ ਬੋਲਦੀ ਐ?
ਹਾਂ, ਤੂੰ ਮੋਕ ਮਾਰ ਕੇ ਆਇਆ, ਮੋਕ ਮਾਰ ਕੇ ਪੁੱਠਾ ਆਇਆ ਉੱਥੋਂ।
ਪਰਾਏ ਮਰਦਾਂ ਦੇ ਕਿਵੇਂ ਨਾਂ ਲੈਣੀ ਐ ਤੂੰ? ਕੋਈ ਨਹੀਂ ਮੋਕ ਮਾਰੀ, ਕੋਈ ਨਹੀਂ ਮੋਕ ਮਾਰੀ।
ਹਾਂ ਹਾਂ, ਡਰਦਾ ਗਿਆ ਨਹੀਂ, ਗਿਆ।
ਹਾਂ ਇਹ ਮੈਂ ਤਾਂ ਚਾਦਰਾ ਚੱਕ ਕੇ ਖੰਭ ਮਾਰਤਾ ਤੀ ਮਹਾ ਆ ਜਾਓ, ਮੇਰੇ ਸਾਲੇ ਮੂਹਰੇ ਨਹੀਂ ਆਏ।
ਹਾਂ ਵੇ ਤੂੰ ਤਾਂ ਛੜਾ ਹੈ, ਮੇਰੀ ਗੱਲ ਸੁਣ, ਛੜਾ ਮਲੰਗ ਹੈ, ਤੈਨੂੰ ਐ ਵੀ ਮੈਂ ਕੀ ਕਰਨਾ ਹੈ?
ਹਾਂ ਹਾਂ
ਉੱਥੇ ਤਾਂ ਸਾਡੇ ਵਰਗੇ ਕਬੀਲਦਾਰ ਬੰਦੇ ਜਾਂਦੇ ਨੇ ਅੱਗੇ, ਉਹ ਖੜਦੇ ਨੇ ਵੀ ਹਾਂ ਸਾਡੇ ਜਵਾਕ ਨੇ ਮਗਰ, ਤੈਨੂੰ ਕੀ ਫਿਕਰ ਹੈ ਕਿਸੇ ਦੀ?
ਹਾਂ ਹਾਂ ਹਾਂ। ਨਹੀਂ ਨਹੀਂ, ਉਹ ਬੰਦਾ ਫਿਕਰ ਕਰੂਗਾ ਜਿਹਨੂੰ ਸੱਤ ਸੱਤ ਦਿਨ ਨਹਾਉਣ ਦਾ ਟਾਈਮ ਨਹੀਂ ਮਿਲਦਾ। ਸੁੱਡਲ ਮੇਰੇ ਸਾਲੇ ਦੀ ਐਡੀ ਦੂਰੋਂ ਮੁਸਕ ਮਾਰਦੀ ਐ।
ਵੇ ਮੇਰੇ ਤਾਂ ਮੁਸ਼ਕ ਆਪੀ ਮਾਰਨੀ ਐ, ਸਾਰੇ ਤਾਂ ਮੈਂ ਪਸ਼ੂ ਡੰਗਰ ਦਾ ਕਰਦੀ ਆਂ, ਗੋਹਾ ਛਿੜਦੀ ਆਂ, ਗੋਹਾ ਪੱਥਦੀ ਆਂ, ਝਾੜੂ ਪੋਚਾ ਕਰਦੀ ਆਂ, ਤੇਰੇ ਕੱਫਣ ਵੀ ਫੂਕਦੀ ਆਂ, ਕੱਪੜੇ ਭਾਂਤ ਪਤੇਲੇ ਪਾਉਣਾ ਜਿਹੜੇ ਕਦੇ ਇਹ ਤੇ ਪ੍ਰੈਸ ਕਰਦੇ, ਕਦੇ ਉਹ ਤੇ ਪ੍ਰੈਸ ਕਰਦੇ।
ਨਾ ਤੇਰੇ 'ਚ ਕਿਉਂ ਮੁਸ਼ਕ ਮਾਰੂਗੀ? ਤੂੰ ਤਾਂ ਕੰਜਰਾ ਕੱਪੜਿਆਂ ਦੇ ਮਾੜਾ ਮੋਟਾ ਦਾਗ ਨਹੀਂ ਲੱਗਣ ਦਿੰਦਾ, ਵਿਹਲਾ ਮਲੰਗ।
ਨਾ ਮੇਰੀ ਗੱਲ ਸੁਣ ਲੈ, ਮੇਰੇ ਕੱਪੜਿਆਂ ਬਾਰੇ ਵੱਧ ਘੱਟ ਨਾ ਬੋਲੀ। ਇੱਕ ਲੀੜਾ ਧੋਣੀ ਹੈ ਮੇਰੇ ਸਾਲੇ ਦੀ, ਉਸੇ ਨੂੰ 100 ਵਾਰੀ ਸੁਣਾਤਾ। ਨਹੀਂ ਕੀਤੀ ਤੁਹਾਡੇ ਪੱਲੇ ਪੰਡ ਪੱਲੇ ਹੈ ਨੰਗਾਂ ਦੇ। ਅਹੀ ਜੀ ਤੀ ਟਟੀਰੀ ਵਰਗੀ ਜਦੋਂ ਆਈਆਂ ਮੇਰੇ ਸਾਲੇ ਦੀ, ਖਾ ਖਾ ਕੇ ਸਾਡੀਆਂ ਪੰਜੀਰੀਆਂ ਨਾਈਆਂ ਦੇ ਕੱਟੇ ਵਰਗੀ ਹੋਈ ਪਈ ਹੈ।
ਅੱਛਾ। ਹਾਂ, ਹੋਰ ਟਟੀਰੀ ਤਾਂ ਇਹੋ ਜੀ ਹੁੰਦੀ ਆ, ਦੇਖੀ ਨਾ, ਇਹੋ ਜੀ ਟਟੀਰੀ ਹੁੰਦੀ ਆ ਇਹੋ ਜੀ।
ਹਾਂ ਹਾਂ ਹਾਂ।
ਆ ਜਿਹੜਾ ਕੁੜਤਾ ਪਾਈ ਬੈਠਾ ਨਾ, ਮੇਰੀ ਮਾਂ ਨੇ ਮੈਨੂੰ ਸੂਟ ਦਿੱਤਾ ਸੀ, ਪਤਾ ਨਹੀਂ ਕਿਹੜੇ ਵੇਲੇ ਚੱਕ ਕੇ ਲੈ ਗਿਆ, ਆਪਦਾ ਕੁੜਤਾ ਸਮਿਆ ਲਿਆ। ਵੱਡਾ ਆਇਆ ਕੱਪੜਿਆਂ ਵਾਲਾ ਇਹ।
ਨਾ ਨਾ ਮੇਰਾ ਮੈਂ ਲਿਆਂਦਾ ਸੀ ਕਾਲਾ ਚਾਦਰੇ ਦੋ। ਹਾਂ, ਮੇਰੇ ਸਾਲੇ ਦੀ ਉਹਦਾ ਸੂਟ ਬਣਵਾ ਲਿਆ ਹੈ ਮੈਂ ਤੇਰਾ।
ਬਣਵਾਵਾ ਨਾ, ਬਣਵਾਵਾ ਨਾ।
ਹਾਂ ਹਾਂ, ਬਣਵਾਵਾ ਨਾ ਨਾਲੇ ਹੋਰ।
ਕੀ ਗੱਲ, ਇੰਨਾ ਮਹਿੰਗਾ ਕੱਪੜਾ ਲਿਆ, ਉਹ ਵੀ ਧਾਰ ਕਰਕੇ ਬਾਣੀਏ ਤੋਂ। ਦਿੰਦਾ ਕੌਣ ਉਹਨੂੰ ਪੈਸੇ?
ਤੁਸੀਂ ਦਿੰਦੇ ਜਿਹੜੇ ਮੇਰੀ ਜ਼ਮੀਨ ਪਾਉਂਦੇ ਹੋ, ਜਿਹੜੇ ਮੇਰੀ ਜ਼ਮੀਨ ਪਾਉਂਦੇ ਹੋ।
ਹਾਂ,
ਹਾਂ ਹਾਂ, ਖਾਂਦਾ ਨਹੀਂ।
ਖਾਂਦਾ ਨਹੀਂ, ਐਡਾ ਢਿੱਡ ਲੱਗਿਆ ਹੋਇਆ, ਰੋਟੀਆਂ ਨਾਲ ਨਹੀਂ ਰੱਜਦਾ, ਮੂਤ ਨਾਲ ਨਹੀਂ ਰੱਜਦਾ, ਭੁੱਕੀ ਨਾਲ ਨਹੀਂ ਰੱਜਦਾ, ਹੋਰ ਦੱਸ ਕਾਹਨਾਂ ਰੱਜੇਗਾ ਤੂੰ?
ਹਾਂ, ਮੇਰੀ ਗੱਲ ਸੁਣ ਲੈ, ਤੂੰ ਬੰਜ ਨਾ ਕਢਾ ਲਈ ਤੇਰੇ ਬਰੋਬਰ। ਮੈਂ ਕੋਈ ਇਹੋ ਜਿਹਾ ਗਾਜਰ ਗਿੱਲਾ ਲਿਆ ਕੇ ਬਿਠਾ ਦੂੰਗਾ ਜਿਹਦੇ ਕਣੀ ਝਾਕ ਝਾਕ ਕੇ ਫਿਰ ਅੱਖਾਂ ਹੀ ਟੱਡੀਆਂ ਰਹਿ ਜਾਣਗੀਆਂ।
ਤੂੰ ਬੰਜ ਕੱਢ, ਤੂੰ ਬੰਜ ਕੱਢ ਕੇ ਦਿਖਾ।
ਹਾਂ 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 ਹਾਂ।
ਜੇ ਤੇਰਾ ਬੰਜ ਪੱਟ ਕੇ ਨਾ ਪਹਿਲੇ ਪਿੰਡ ਛਿੱਟਿਆ ਨਾ, ਮੈਨੂੰ ਵੀ ਜੱਟ ਦੀ ਕਿਹਨੇ ਕਹਿਣਾ।
ਆਹ ਪੱਟ ਕੇ ਮੈਂ ਲਿਆਉਂਗਾ ਕੋਈ ਇਹੀ ਜਿਹੀ ਜਿਹੜੀ ਤੈਨੂੰ ਗੋਡਿਆਂ ਥੱਲੇ ਲੈ ਲੈ।
ਹਾਂ,
ਹਾਂ,
ਤੂੰ ਲੈ ਕੇ ਆ, ਤੂੰ ਲੈ ਕੇ ਤਾਂ ਦਿਖਾਊਂ ਤੈਨੂੰ ਕਿਵੇਂ ਆਇਆ ਕਰਦੇ ਨੇ ਲੈ ਕੇ। ਆਇਆ ਗੋਡੇ ਥੱਲੇ ਲੈਣ ਵਾਲਾ, ਗੋਡਾ ਹੱਕ ਤੇ ਮੈਂ ਵੀ ਧਰ ਲੂੰਗੀ।
ਮੇਰੀ ਗੱਲ ਸੁਣ ਲੈ, ਤੂੰ ਜ਼ਿਆਦੇ ਨਾ ਬੋਲ। ਮੈਂ ਤਾਂ ਤੀਵੀਂ ਮਾਨੀ ਕਰਕੇ ਤੈਨੂੰ ਚੁੱਪ ਕਰ ਜਾਣਾ ਵੀ ਕਾਹਨੂੰ, ਨਹੀਂ ਮੈਂ ਬਹੁਤ ਭੈੜਾ, ਮੈਂ ਬਹੁਤ ਭੈੜਾ।
ਹਾਂ, ਬਹੁਤ ਭੈੜਾ, ਬਹੁਤ ਭੈੜਾ, ਜਾਣਦੀ ਆ ਤੈਨੂੰ ਬਹੁਤ ਭੈੜੇ ਨੂੰ।
ਹਾਂ ਹਾਂ ਹਾਂ।
ਆਇਆ ਭੈੜੇ ਵਾਲਾ, ਬੂਥੀ ਦੇਖ ਲੈ ਭੈੜੇ ਵਾਲੀ ਐ।
ਇੱਕ
ਤੀਵੀਆਂ ਨਾਲੇ ਲੜਨ ਜਾਣਦਾ, ਹੋਰ ਤਾਂ ਤੈਨੂੰ ਕੋਈ ਚੱਜ ਦਾ ਕੰਮ ਕਰਨਾ ਆਉਂਦਾ ਨਹੀਂ। ਦੇਊ ਗੇੜਾ ਆ ਕੇ ਮੇਰੇ ਨਾਲ ਸਿੰਗ ਫਸਾ ਲੂ, ਦੇਊ ਗੇੜਾ ਆ ਕੇ ਮੇਰੇ ਨਾਲ ਸਿੰਗ ਫਸਾ ਲੂ। ਕਿ ਤੇਰੀ ਸੌਕਣ ਲੱਗਦੀ ਆ ਮੈਂ?
ਤੂੰ ਮੇਰੀ ਗੱਲ ਸੁਣ ਲੈ, ਤੂੰ ਜੀਤੋਂ ਮਰਜ਼ੀ ਪੁੱਛ ਲਈ, ਜੀਤੋਂ ਮਰਜ਼ੀ। ਨਹੀਂ ਜਦੋਂ ਮੱਛਰ ਬਦਮਾਸ਼ ਕੁੱਟਿਆ, ਲੱਤਾਂ ਤੋੜ ਕੇ ਆਪ ਦੱਸਿਆ ਤੇ SHO ਨੂੰ ਵੀ ਮੈਂ ਤੋੜੀਆਂ ਨੇ।
ਹਾਂ, ਉਹ ਤਾਂ ਮੱਛਰ ਬਦਮਾਸ਼ ਸੀ ਜਿਹੜੀਆਂ ਲੱਤਾਂ ਤੜਾ ਕੇ ਘਰੇ ਵਗ ਗਿਆ।
ਹਾਂ ਹਾਂ ਹਾਂ।
ਮੈਂ ਤਾਂ ਤੋੜ ਕੇ ਆਪ ਜਾਊਂ ਥਾਣੇ 'ਚ, ਕਿਤੇ ਹੋਰ ਫਿਰਦਾ ਮੈਂ ਹਵਾ ਕਰਦਾ।
ਆਪ ਜਾਏਗੀ ਥਾਣੇ 'ਚ। ਹਾਂ, ਤੂੰ ਪੁੱਛੀ ਜਾ ਕੇ SHO ਨੂੰ ਵੀ ਜੱਸਾ ਰੰਗੜਿਆਲੀਆ ਕੌਣ ਤੀ, ਜਾ ਕੇ ਪੁੱਛੀ।
ਹਾਂ,
ਹਾਂ ਹਾਂ ਹਾਂ।
ਜਾਣਦੀਆਂ ਮੈਂ ਜੱਸਾ ਰੰਗੜਿਆੜੀਆ, ਜੱਸਾ ਰੰਗੜਿਆੜੀਆ, ਜਾਣਦੀਆਂ ਰੰਗੜਿਆੜੀਆ ਨੂੰ ਮੈਂ।
ਤੂੰ ਵਗ ਜਾ, ਜੇ ਲਿਆ ਕੇ ਦੇਣੀ ਆ ਚਾਹ ਦੀ ਘੁੱਟ ਲਿਆ ਦੇ ਮੇਰੇ ਸਾਲੇ ਦੀ, ਜਦੋਂ ਆਜੂ ਘਰੇ ਲੱਗ ਜੂ ਮੱਥਾ ਚਾਉਣਾ।
ਆਹੋ,
ਹਾਂ,
ਮੂਤ ਪੀ ਲੈ ਮੂਤ, ਭੋਰਾ ਨਹੀਂ ਲਿਆ ਕੇ ਨੀਚਾ। ਹਾਂ।
ਨਹੀਂ ਮੇਰੀ ਗੱਲ ਸੁਣ ਮੇਰੇ ਸਾਲੇ ਦੀ, ਕੀ ਕਰੇ ਬੰਦਾ, ਤੀਵੀਂ ਨਾਲ ਤਾਂ ਬੰਦਾ ਲੜ ਵੀ ਨਹੀਂ ਸਕਦਾ, ਨਾ ਬੰਦਾ ਹੱਥ ਚੱਕ ਸਕਦਾ। ਇਹ ਤਾਂ ਜਦੋਂ ਰੱਬ ਨੇ ਬਣਾਤੀਆਂ ਨਾ, ਸ੍ਰਿਸ਼ਟੀ ਦਾ ਨਾਸ਼ ਹੀ ਕਰਤਾ ਮੇਰੇ ਸਾਲੇ ਦਾ। ਇਹ ਤਾਂ ਨਾ ਕਿਸੇ ਪੀਰ ਪੈਗੰਬਰ ਤੋਂ ਲੋਟ ਆਈਆਂ, ਨਾ ਕਿਸੇ ਹੋਰ ਤੋਂ ਲੋਟ ਆਈਆਂ ਸੀ, ਤਾਂ ਹੈਗੀ ਕਿਹੜੇ ਖੇਤ ਦੀ ਮੂਲੀਆਂ। ਇਹ ਤਾਂ ਮੇਰੇ ਸਾਲੇ ਦੀਆਂ ਜਦੋਂ ਬਹਿ ਜਾਂਦੀਆਂ ਨੇ ਤਾਂ ਕੱਲੀ ਨਹੀਂ ਮਾਣ ਹੁੰਦੀ, ਇਹ ਤਾਂ ਫਿਰ ਵੀ ਤਿੰਨ ਚਾਰ ਨੇ ਮੇਰੇ ਸਾਲੇ ਦੀਆਂ। ਇੱਕ ਦੀਆਂ ਭੈਣਾਂ ਜੀਆਂ ਪਹਿਲੀ ਵਿਆਹਤੀਆਂ ਮੇਰੇ ਸਾਲਿਆਂ ਨੇ ਵੀ ਹਾਂ ਠੀਕ ਹੈ ਪਹਿਲੀ ਵਿਆਹਤੀਆਂ, ਜੇ ਕਦੀ ਛੜੀ ਰੱਖ ਦਿੰਦੇ ਮੇਰੇ ਸਾਲਿਓ ਮੇਰੇ ਜੋਗੀ ਤਾਂ ਰਹਿ ਜਾਂਦੀ। ਮੈਂ ਤਾਂ ਉਹ ਤੇ ਕਰ ਲੈਂਦਾ ਕੋਈ ਮਤਲਬ ਟਰਾਈ ਵੀ ਹਾਂ ਵਿਆਹ ਬੂ ਲਿਆਉਂਦੇ। ਇਹਦੀ ਹਿੱਕ ਤੇ ਦੀਵਾ ਬਾਲਿਆ ਹੁੰਦਾ ਨਾ ਫੇਰ ਆਉਂਦੀ ਇਹ ਲੋਟ ਮੇਰੇ ਸਾਲੇ ਦੀ ਨੇ ਕਿੱਥੇ ਦੁਖੀ ਕਰਿਆ। ਇੱਕ ਤਾਂ ਪੁਲਿਸ ਵਾਲਿਆਂ ਨੇ ਅੱਗੇ ਲੱਗਣ ਦਿੱਤਾ, ਇੱਕ ਮੇਰੇ ਸਾਲੇ ਦੀ ਆਉਂਦੇ ਘਰੇ ਮੱਥੇ ਲੱਗ ਜਾਂਦੇ ਆ, ਮੇਰੇ ਸਾਲਾ ਚਾਉਣਾ ਇਹਦਾ ਘਰੋਂ ਹੀ ਜਾਣਾ ਪਊਗਾ। ਇਹ ਨਹੀਂ ਮੇਰੇ ਸਾਲੇ ਕਦੇ ਕੋਈ ਟੁੱਕ ਰੋਟੀ ਦਾ ਦਿੰਦੇ। ਇਹ ਤਾਂ ਜਿੱਦੇ ਕਿਸੇ ਦੇ ਨਾਂ ਕਰਾਤੀ ਨਾ ਜ਼ਮੀਨ, ਉਹਦੇ ਆਉਂਗੇ ਲੁੱਟ ਮੇਰੇ ਸਾਲਿਓ ਤੁਸੀਂ। ਹਾਂ, ਰਾਤ ਨੂੰ ਪਊਆ ਪੀ ਕੇ ਤਾਂ ਜੇ ਨਾ ਤਾਂ ਹੁਣ ਕੁੱਟੀ ਨਾ ਵੀ ਕੀ ਜਾਣੂਗੀ ਮੇਰੇ ਸਾਲੇ ਦਾ। ਹੋਰ ਫਿਰ ਮਹਿੰਦਰ ਸਿਆਂ?
ਠੀਕ ਆ ਬੇਟਾ, ਠੀਕ ਆ ਸਭ। ਹੋਰ ਤੁਸੀਂ ਸੁਣਾਓ, ਕੀ ਹਾਲ ਨੇ?
ਵਧੀਆ ਵਧੀਆ ਵਧੀਆ, ਖੇਤੀਬਾੜੀ ਠੀਕ ਹੈ ਵਧੀਆ?
ਹਾਂ, ਖੇਤੀਬਾੜੀ ਠੀਕ ਆ, ਵਧੀਆ ਚੱਲ ਰਹੀ ਹੈ ਖੇਤੀਬਾੜੀ।
ਚੱਲ ਵਧੀਆ ਹੈ, ਕਣਕ ਕੁਣਕ ਵਧੀਆ ਖੜੀ ਹੈ?
ਹਾਂ, ਕਣਕ ਬਹੁਤ ਵਧੀਆ, ਮੌਸਮ ਠੀਕ ਚੱਲ ਰਿਹਾ।
ਚੱਲ ਵਧੀਆ। ਹਾਂ, ਮੌਸਮ ਤਾਂ ਕਾ ਠੀਕ ਹੈ, ਦਿਨ ਵੱਡੇ ਹੋ ਗਏ ਹੁਣ। ਹਨਾ?
ਦਿਨਾਂ ਦਾ ਹੁਣ ਅੱਜ ਕੱਲ ਟਾਈਮ ਹੋ ਨਾ, ਦਿਨ ਵੱਡੇ ਹੋ ਗਏ।
ਹਾਂ, ਫਰਕ ਪੈ ਜਾਂਦਾ ਦਿਨਾਂ ਦਾ ਫਿਰ ਵੀ, ਹਨਾ?
ਹਾਂਜੀ ਹਾਂਜੀ।
ਹੋਰ ਉਹ ਉੱਥੇ ਗਏ ਤੀ ਆ ਟਰੈਕਟਰ ਜਾ ਲੈ ਕੇ ਇਸ ਤਾਂ ਕਿਸਾਨੀ ਮੋਰਚੇ ਤੇ, ਉਹ ਰਾਹ ਚੋਂ ਮੋੜ ਤੇ ਸਰਬਾਲੇ ਨੇ ਪੁਲਿਸ ਵਾਲੇ ਖੜੇ ਸੀ ਉੱਥੇ। ਉਹ ਕਹਿੰਦੇ ਬਈ ਤੁਸੀਂ ਨਹੀਂ ਜਾ ਸਕਦੇ, ਕਹਿੰਦੇ ਟਰੈਕਟਰ ਲੈ ਕੇ, ਕਹਿੰਦੇ ਬੱਸ ਚੜ ਜਾਓ। ਮੈਂ ਕਿਹਾ ਵੀ ਟਰੈਕਟਰ ਲੈ ਕੇ ਜਾਵਾਂਗੇ।
ਕਾਰਨ ਕੀ, ਬੱਸ ਕਾਹਤੋਂ ਕਿਹਾ ਉਹਨਾਂ ਨੇ ਚੜ੍ਹ ਜਾਓ?
ਉਹ ਕਹਿੰਦੇ ਵੀ ਫਿਰ ਤੁਸੀਂ ਟਰੈਕਟਰਾਂ ਨਾਲ ਕਹਿੰਦੇ ਉਹ ਖਿੱਚ ਲੈਣੋ ਬੈਰੀਕੇਡ ਜੇ।
ਉਹ ਤਾਂ ਖਿੱਚਾਂ ਹੀ ਖਿੱਚਾਂ, ਕਹਿੰਦੇ ਸਾਡੇ ਨਾਲ ਪੰਗਾ ਲੈਂਦਾ ਮੋਦੀ, ਖਿੱਚਣੇ ਪੈਣਗੇ।
ਓਏ ਹੋਰ ਮੈਂ ਸਮਝਾਇਆ ਸੀ ਉਹਨਾਂ ਨੂੰ, ਉਹ ਕਹਿੰਦੇ ਮੈਂ ਕਿਹਾ ਚੱਲ ਭਾਈ ਫਿਰ ਹੁਣ ਕੀ ਕਰੀਏ, ਹੁਣ ਕਰੀਏ ਖਰ ਇੱਕ ਦੋ ਜਥੇਬੰਦੀਆਂ ਨਾਲ ਗੱਲ। ਉਹ ਕਹਿੰਦੇ ਵੀ ਆਪਾਂ ਬਣਾ ਕੇ ਰਾਏ ਵੀ ਖਾਸਾ ਤਕੜਾ ਮੋਰਚਾ ਲੈ ਕੇ ਚੱਲਾਂਗੇ।
ਬਣਾਇਆ ਜਥੇਬੰਦੀਆਂ ਨੇ ਪ੍ਰੋਗਰਾਮ ਅਗਲੀ 14 ਤਰੀਕ ਦਾ।
ਅੱਛਾ, ਅਗਲੀ 14 ਦਾ ਰੱਖਿਆ ਫਿਰ।
14 ਨੂੰ ਸਾਰਾ ਆਲਾ ਦੁਆਲਾ ਤਕਰੀਬਨ ਕੇਰਲਾ ਕੀ, ਮੱਧ ਪ੍ਰਦੇਸ਼ ਕੀ, ਰਾਜਸਥਾਨ ਕੀ, ਸਾਰੇ ਪਾਸਿਓਂ ਦਿੱਲੀ ਨੂੰ ਘੇਰਨਾ।
ਅੱਛਾ। ਅੱਛਾ, ਫੇਰ ਤਾਂ ਬਾਈ ਠੀਕ ਹੈ, ਫਿਰ ਤਾਂ ਤਕੜਾ ਹੰਪਲਾ ਮਾਰਾਂਗੇ, ਛੱਡਦੇ ਨਹੀਂ ਜਮਾ।
ਜਥੇਬੰਦੀ ਨੇ ਬਣਾਇਆ ਪ੍ਰੋਗਰਾਮ। ਬਹੁਤ, ਹਾਂ, ਬਹੁਤ ਜ਼ਿਆਦਾ ਤਕੜਾ ਹਮਲਾ ਜੱਜ।
ਹਾਂ, ਛੱਡਦੇ ਨਹੀਂ ਹੈਗੇ ਜਮਾ, ਹਨਾ?
ਹਾਂਜੀ ਹਾਂਜੀ।
ਨਾਲੇ ਆਏ ਹੋ ਜੂ, ਕਣਕਾਂ ਲਵੇ ਲੱਗ ਜਾਣਗੀਆਂ। ਆਹ ਬਸ ਆਏ ਆ ਵੀ ਜੇ ਕਣਕਾਂ ਤੋਂ ਪਹਿਲਾਂ ਪਹਿਲਾਂ, ਤੂੜੀਆਂ ਤੋਂ ਪਹਿਲਾਂ ਪਹਿਲਾਂ ਜਿੱਤ ਲਈਏ ਤਾਂ ਚੰਗੀ ਗੱਲ ਹੈ।
ਮੋਰਚਾ ਜਿੱਤਾਂਗੇ।
ਹੈਂ?
ਥੋੜਾ ਜਿਹਾ ਜਥੇਬੰਦੀਆਂ ਕਈ ਵਾਰੀ ਕੀ ਕਰਦੀਆਂ ਨੇ, ਹਿਸਾਬ ਨਾਲ ਲਾਉਣੀ, ਜੇ ਇਕੱਠੀਆਂ ਚੱਲ ਕੇ ਇਹ ਰਲ ਕੇ ਚੱਲਾਂਗੇ ਸਾਰੇ ਤਾਂ ਗੱਲ ਬਣੂਗੀ।
ਹਾਂ, ਗੱਲ ਤਾਂ ਬਈ ਮਹਿੰਦਰ ਸਿੰਘ ਤਾਂ ਹੀ ਬਣਦੀ ਹੈ ਜੇ ਰਲ ਕੇ ਚੱਲਾਂਗੇ।
ਹਾਂ
ਭਲਾ ਹੁਣ ਮੁੱਠੀ ਦਾ ਮੁੱਠੀ ਏ ਹੁੰਦੀ ਹੈ, ਇੱਕ ਉਂਗਲ ਇੱਕੇ ਹੁੰਦੀ ਹੈ।
ਹਾਂ, ਇੱਕ ਉਂਗਲ ਇੱਕ ਹੁੰਦੀ ਆ, ਜੇ ਮੁੱਠੀ ਹੋਵੇ ਮੁੱਠੀ ਦਾ ਘਸੁੰਨ ਬਣ ਜਾਂਦਾ, ਜਿੱਥੇ ਠੋਕ ਦੇਈਦਾ ਜੱਜ ਕੇ ਗੱਲ ਬਣ।
ਹੈਂ? ਮੁੱਠੀ ਦਾ ਮੁੱਠੀ ਏ ਹੁੰਦੀ ਹੈ ਬਈ। ਹਾਂ ਹਾਂ, ਫਿਰ ਝੇਬੇ ਪਾ ਮੈਂ ਮੰਨਦੀ ਹੈ ਗੱਲ, ਹਨਾ?
ਹਾਂਜੀ ਹਾਂਜੀ ਹਾਂਜੀ।
ਆਏ ਆਏ ਫਿਰ। ਹਾਂ, ਗੱਲ ਤਾਂ ਭਾਈ ਤੇਰੀ ਸੱਚੀ ਹੈ, ਸੁਣਾਉਂਦੇ ਆ ਗੱਲ ਕਰ। ਅੱਜ ਕੱਲ ਕੋਈ ਮੰਨਦਾ ਨਹੀਂ ਮਹਿੰਦਰ ਸਿਆ, ਹਰੇਕ ਨੂੰ ਐ ਹੁੰਦਾ ਵੀ ਬਸ ਮੇਰੀ ਚੱਲੇ।
ਜੱਸੇ ਚੱਲੇ ਨਾ ਸਹੀ, ਉਹ ਤੇਰੇ ਲਈ ਮਲਾਈ ਲਾਨੇ ਮੋਟਰਸਾਈਕਲ ਆਪ ਹੀ ਚਲਾਈ ਜਾਂਦੇ ਕਿਸੇ ਨਾਲ ਯਾਰ।
ਹਾਂ। ਹਾਂ। ਓਏ ਹਾਂ ਓਏ, ਮੇਰੇ ਸਾਲੇ ਦੀ ਓਏ, ਆ ਮੇਰੇ ਸਾਲੇ ਦੀ ਮਲੰਗ ਜੇ ਨਾਲ ਕਿੱਧਰ ਚੜੀ ਫਿਰਦੀ ਐ। ਓ ਮਿੰਦਰਾ, ਮੋਰਚਾ ਤਾਂ ਆਪਾਂ ਫੇਰ ਜਿੱਤਾਂਗੇ, ਪਹਿਲਾਂ ਘਰ ਸਾਂਭ ਲਈਏ ਯਾਰ।